ਬੜਾ ਔਖਾ ਯਾਰ, ਕੋਈ ਹੱਲ ਨਹੀਂ ਇਹਨੂੰ ਨਾ, ਪਤਾ ਨਹੀਂ ਕਿਉਂ ਡਾਈ ਰਾਈ ਵੀ ਖੋਲ ਦੇ ਇਹਨੂੰ, ਹਵਾ ਪਵੇ ਕੋਈ ਭੈਣਾ ਬਸਦੇ ਰਸਦਾ ਘਰ ਆ। ਕਾਂ ਬੇਬੇ, ਚੌਕੀਦਾਰਾ ਵੀ ਕਰਨ ਲੱਗੀ ਤੂੰ? ਕੀ ਹੋ ਗਿਆ, ਐ ਬੈਠੀਆਂ ਹਲੇ ਆਹ ਇਹ ਤੇ ਖੁੰਡੀ ਤੇ ਤੁਰਨ ਵਾਲੀ ਤੇਰੀ ਉਮਰ ਹੀ ਹੈ ਨੀਗੀ।
ਇਹ ਤਾਂ ਛੱਡ ਦੇ, ਚੌਂਕੀਦਾਰਾ ਤਾਂ ਹੁਣ ਮੈਨੂੰ ਕਰਨਾ ਹੀ ਪਊਗਾ।
ਦੱਸ ਕੀ ਹੋ ਗਿਆ? ਤੂੰ ਐ ਕਿ ਫਿਲਮਾਂ ਵਾਲਿਆਂ ਨੂੰ ਕੀ ਕਰ ਨਹੀਂ ਹਰ ਵਕਤ ਵੀ ਨਵਾਂ ਰੋਲ ਕਰਨਾ ਤੂੰ, ਮੈਨੂੰ ਐਂ ਤਾਂ ਦੱਸ ਦੇ ਕੀ ਹੋ ਗਿਆ ਤੈਨੂੰ?
ਜਦੋਂ ਤੇਰੇ ਵਰਗਾ ਪੁੱਤ ਜੰਮ ਲੈ ਨਾ ਅਗਲੀ, ਫਿਰ ਫਿਲਮਾਂ ਦੇ ਰੋਲ ਵੀ ਕਰਨੇ ਪੈਂਦੇ ਆ ਤੇ ਫਿਰ ਚੌਂਕੀਦਾਰੇ ਵੀ ਕਰਨੇ ਪੈਂਦੇ ਆ ਪੁੱਤ।
ਹਾਂ, ਉਹ ਮੈਂ ਕੀ ਕਰਤਾ? ਕੀ ਕਰਤਾ?
ਨਾ ਤੈਂ ਤਾਂ ਕੁਛ ਨਹੀਂ ਕਰਿਆ ਪੁੱਤ, ਤੇਰੇ ਤਾਂ ਕਸੂਰ ਹੀ ਭਾਰਾ ਨਹੀਂ।
ਹਾਂ, ਕਿਹਦੀ ਕੁੜੀ ਛੇੜਾਇਆ ਮੈਂ, ਦੱਸ ਮੈਨੂੰ,
ਕਸੂਰ ਤਾਂ ਸਾਰਾ ਮੇਰਾ ਹੀ ਹੈ। ਨਾ ਤਾਂ ਤੈਂ ਕੁੜੀ ਛੇੜੀ ਹੈ, ਨਾ ਤੈਂ ਕੁਛ ਹੋਰ ਕਰਿਆ, ਪਰ ਹੁਣ ਜਿਹੜਾ ਕੁਛ ਕਰਿਆ ਉਹ ਤੈਨੂੰ ਮੈਂ ਹੀ ਦੱਸੂ।
ਦੱਸ ਵੀ ਦੇ। ਹਾਂ, ਕੀ ਕਰਿਆ? ਲੈ ਹੁਣ ਤਾਂ ਮੈਂ ਕੁਝ ਵੀ ਨਹੀਂ ਕਰਕੇ ਆਇਆ, ਤਾਂ ਦਾਰੂ ਵੀ ਨਹੀਂ ਪੀਤੀ, ਲੈ ਦੇਖ ਲੈ ਸੋਫੀ ਫਿਰਦਾ।
ਅੱਛਾ, ਤੂੰ ਸੋਫੀ ਫਿਰਦਾ ਹੈ, ਬਹੁਤ ਵਧੀਆ ਗੱਲ ਹੈ ਜੇ ਤੂੰ ਅੱਜ ਸੋਫੀ ਹੈ, ਨਹੀਂ ਤਾਂ ਤੂੰ ਬਹਾਨਾ ਮਾਰ ਦਿੰਦਾ, ਖਾਧੀ ਪੀਤੀ ਚ ਬੋਲਿਆ ਗਿਆ ਹਨਾ।
ਹਾਂ ਹਾਂ ਹਾਂ, ਕੀ ਹੋ ਗਿਆ ਦੱਸ?
ਮੈਂ ਤੈਨੂੰ ਐਂ ਕਹਿੰਦੀ ਆ, ਉੱਤੋਂ ਦੇ ਉੱਤੋਂ ਦੇ ਉੱਤੋਂ ਦੇ ਨਾ ਉੱਤੋਂ ਦੇ ਤੂੰ ਮਾਰੀ ਪੈਣਿਆ
ਓ ਬੇਬੇ ਬੱਜੂ ਡੰਡਾ ਬੱਜੂ, ਲੈ ਹੱਦ ਆ ਤੇਰੀ, ਉਹ ਟੁੱਟ ਜੂ ਕੁਛ ਮੇਰਾ ਇੱਕ ਤਾਂ ਅੰਗ ਉਹ ਲੈ, ਛੱਡ ਛੱਡ ਛੱਡ, ਉਹ ਫੜ ਛੱਡ ਇਹਨੂੰ, ਮੈਨੂੰ ਗੱਲ ਦੱਸ, ਗੱਲ ਦੱਸ, ਗੱਲ ਦੱਸ ਕੀ ਸਾਡੇ ਨੂੰ ਵੱਜਦੀ ਹੁੰਦੀ ਆ ਇਹ?
ਨਾ। ਉਹ ਝੋਟੀ ਵੇਚੀ ਏਜੰਟੇ ਨੂੰ,
ਤੇ ਹਾਂ ਤਾਂ ਵੇਚੀ ਸੀ ਫਿਰ ਤੁਹਾਨੂੰ ਪਤਾ ਤਾਂ ਹੈਗਾ ਬੇਬੇ, ਆ ਛੱਡ ਦੇ, ਬੱਚਾ ਹੁੰਦਾ ਇਹ।
ਕੀ ਹੋ ਗਿਆ ਮੰਮੀ ਜੀ?
ਮੂੰਹ ਤਾਂ ਮਰੂ ਥੱਪੜਾ, ਛੱਡ ਡੰਡਾ ਮੇਰਾ।
ਚੱਲ ਲੈ ਥੱਪੜ ਮਾਰ ਲੈ, ਇਹਦੀ ਸੱਟ ਵੱਜਦੀ ਆ, ਰਾਤ ਨੂੰ ਹੱਡ ਦੁਖਣਗੇ।
ਉਹ ਨਾ ਆ ਕੇ ਆਪ ਦੱਸ ਕੇ ਗਿਆ, ਕਹਿੰਦਾ ਮੇਰੇ ਪੈਸੇ ਵੱਧ ਆ ਗਏ ਗਿਣਤੀ ਚ, ਕਹਿੰਦਾ ਜਦੋਂ ਮੈਂ ਹੋਰ ਕਿਸੇ ਦੇ ਗਿਆ ਗਾਹਾਂ ਹੋਰ ਝੋਟੀ ਖਰੀਦੀ ਹੋਊਗੀ, ਕਹਿੰਦਾ ਉੱਥੇ ਪੈਸੇ ਘਟ ਗਏ, ਕਹਿੰਦਾ ਤੁਹਾਡੇ ਮੁੰਡੇ ਨੂੰ ਮੈਂ ਭੁਲੇਖੇ ਨਾਲ ਵੱਧ ਪੈਸੇ ਦੇ ਗਿਆ।
ਚੱਲ ਹਾਂ, ਫਿਰ ਉਹ ਚ ਗਲਤੀ ਕਿਹਦੀ ਆ? ਉਹਦੀ ਆ, ਵੱਧ ਪੈਸੇ ਦੇ ਗਿਆ।
ਪੈਸੇ ਕਿੱਥੇ ਨੇ ਮੰਮੀ ਜੀ?
ਬਿਮਾਰੀ ਪੈਣਾ ਕੀ ਤੇ ਕਿੱਥੇ ਵਰਤ ਗਿਆ ਮੈਨੂੰ ਕੀ ਦੱਸਦਾ ਹੈ?
ਲੈ ਉਹ ਬੇਬੇ ਤੈਨੂੰ ਫੜਾਏ ਤਾਂ ਸੀ, ਤੂੰ ਖੋਲੇ ਸੀ ਪੈਸੇ ਮੈਥੋਂ ਥੋੜੇ ਜਿਹੇ, ਤਾਂ ਦੂਜੇ ਗਏ,
ਹਾਂ ਥੋੜੇ।
ਦੂਜੇ ਤਾਂ ਗਏ, ਉਹ ਤਾਂ ਲੈਣ ਦੇਣ ਲੈ ਗਿਆ, ਤੈਨੂੰ ਦੱਸਿਆ ਤਾਂ ਸੀ ਹੋਟਲ ਵਾਲੇ ਨੂੰ ਦੇਣੇ ਸੀ ਪੈਸੇ।
ਹਾਏ ਵੇ ਰੱਬਾ, ਵੇ ਮੈਨੂੰ ਚੱਕ ਲੈ ਵੇ, ਐਦੂ ਤਾਂ ਇਹਦੇ ਨਾਲ ਮੈਨੂੰ ਨਾ ਜੌੜੀਆਂ ਕੁੜੀਆਂ ਹੀ ਦੇ ਦਿੰਦਾ।
ਲੈ ਜੋੜੀਆਂ ਕੁੜੀਆਂ ਦੇ ਜਾਂਦਾ ਬੇਬੇ, ਉਹੀ ਮਾਰੀ ਜਾਂਦੀ ਆ, ਮਾੜੇ ਕਹੇ ਨਾ ਤੂੰ ਕਿਵੇਂ ਰੌਲਾ ਪਾਈ ਜਾਂਦੀ ਆ।
ਕੋਈ ਨਾ ਮੰਮੀ।
ਹਜੇ ਬੇਬੇ ਮਾਰੀ ਜਾਂਦੀ ਆ ਪਲੇਗ ਦੇ ਜਾਣਿਆ, ਹਜੇ ਬੇਬੇ ਉਹੀ ਮਾਰੀ ਜਾਂਦੀ ਆ।
ਹਾਂ ਲੈ ਉਹ ਬੇਬੇ ਉਹ ਤਾਂ ਗਏ ਆਏ ਪੈਸੇ, ਆਪਾਂ ਨੂੰ ਕੀ ਸੰਸਾ ਉਹਦਾ, ਉਹਨੇ ਵੱਧ ਦਿੱਤੇ ਆ ਭੁਲੇਖੇ ਨਾਲ, ਮੈਂ ਕੀ ਕਰਾਂ ਦੱਸ ਹੁਣ।
ਪੈਸੇ ਕਿੱਥੇ ਨੇ?
ਉਹ ਪੈਸੇ ਦੱਸਿਆ ਤਾਂ ਹੋਟਲ ਵਾਲੇ ਨੂੰ ਦੇ ਤੇ ਪ੍ਰਾਹੁਣੇ ਨੂੰ, 20 ਵਾਰੀ ਦੱਸਿਆ, ਖੋਪੜੀ 'ਚ ਬਾੜ ਲਓ ਗੱਲਾਂ।
ਕਿਹੜਾ ਇੱਕ ਖੂਹ ਪੱਟਦਾ, ਨਿੱਤ ਨਵੇਂ ਪੱਟਦਾ ਇਹ।
ਦਾਰੂ ਤਾਂ ਹੁਣ ਪੀਣੀ ਹੈਗੀ।
ਹਾਂ ਦਾਰੂ ਪੀਣੀ ਆ, ਕਿਉਂ ਕੀ ਗੱਲ ਆ? ਮਰੀਜ਼ ਹੈ ਤੂੰ ਵੀ, ਤੇਰੀ ਦਵਾਈ ਆ ਉਹ ਤੈਨੂੰ ਜ਼ਰੂਰੀ ਹੈ।
ਹੋਰ ਕੀ ਕਹਿੰਦਾ ਸੀਗਾ, ਥਾਣੇ ਠੂਣੇ ਤਾਂ ਨਹੀਂ ਜਾਂਦਾ?
ਜਾਊਗਾ, ਮੈਂ ਵੀ ਜਾਊਂਗੀ ਨਾਲ। ਆਓ ਖੜੀ ਆ ਝੋਟੀ, ਦੇ ਪੈਸੇ ਹੁਣ ਕਿੱਥੋਂ ਦੇਵੇਂਗਾ ਅਗਲੇ ਦੇ?
ਕਿੰਨੇ ਵੱਧ ਕਹਿੰਦਾ? ਝੋਟੀ ਕਿਵੇਂ ਲਈ ਤੂੰ?
ਕਿਉਂ ਮੈਂ ਲੈ ਆਈ।
ਐਂ ਕਿਵੇਂ ਫੜਾ ਗਿਆ ਉਹ?
ਮੈਂ ਲੈ ਕੇ ਆਈ ਆਂ।
ਫਿਰ ਉਹਦੇ ਪੈਸੇ ਮੈਂ ਕਿੱਥੋਂ ਮੋੜੂੰਗਾ ਹੁਣ ਜਿਹੜੀ ਤੂੰ?
ਮੈਨੂੰ ਕੀ ਪਤਾ, ਸੀਰੀ ਲੱਗ ਜਾ ਅਗਲੇ ਦੇ, ਦਿਹਾੜੀ ਕਰ, ਅਗਲੇ ਦੇ ਪੈਸੇ ਪੂਰੇ ਕਰ, ਜਿਵੇਂ ਮਰਜ਼ੀ ਕਰ।
ਮੈਨੂੰ ਐਂ ਲੱਗਦਾ ਵੀ ਮੈਨੂੰ ਤੁਹਾਡੇ ਕੰਨ ਪੱਟਣੇ ਪੈਣਗੇ, ਰਾਤ ਨੂੰ ਗਲ ਵੱਢਣਾ ਪਊ ਸੁੱਤੀਆਂ ਪਈਆਂ ਦਾ।
ਆ ਜਾ, ਹੱਥ ਲਾ ਤੂੰ ਪੱਟ ਕੰਨ, ਤੂੰ ਗੋਲ ਘੋਟ ਕੇ ਮਾਰ ਦੂੰ ਮੈਂ ਤੈਨੂੰ।
ਹਾਂ, ਜਿਹੜੇ ਹਿਸਾਬ ਨਾਲ ਤੁਹਾਡੀ ਲੁਤਰੋ ਚੱਲਦੀ ਆ। ਹਾਂ, ਫਿਰ ਹੋਰ ਬੇਬੇ ਹੁਣ ਕੀ ਕਰਾਂ?
ਤੂੰ ਵਿੱਚ ਕਾਹਦਾ ਹੁੰਨੀ ਐ, ਫੇਰ ਛਿੱਤਰ ਖਾਏਂਗੀ।
ਤੁਸੀਂ ਕੋਈ ਕੰਮ ਦਾ ਡੱਕਾ ਤੋੜ ਲਿਆ ਕਰੋ, ਕਿਉਂ ਇਹੋ ਜਿਹੇ ਕੰਮ ਕਰਦੇ ਹੋ?
ਉਹ ਤੋੜ ਲੱਗੀ ਚ ਲੈ ਗਿਆ ਕੰਮ ਕਰਦੇ ਉਹਨਾਂ ਦੇ ਘਰੋਂ ਖੋਲਾ ਲਈ, ਕੀ ਕਰਾਉਣਾ, ਉਹ ਤਾਂ ਗੋਹੇ ਦੇ ਘਰ ਤੋਂ ਪਰੇ ਜੂੜ ਵੱਢਿਆ ਗਿਆ ਸੀ।
ਨਾ ਮੈਨੂੰ ਐਂ ਘਰ ਪੁੱਤ ਦੱਸ ਇੱਕ ਗੱਲ ਵੀ ਜੇ ਤੇਰੇ ਕੋਲੇ ਮਾਲ ਪਸ਼ੂ ਵੀ ਵਿਕ ਗਿਆ, ਸਾਰਾ ਕੁਝ ਵਿਕ ਗਿਆ, ਫਿਰ ਤੇਰੀ ਦਾਰੂ ਕਿੱਥੋਂ ਆਊਗੀ?
ਹਾਂ, ਉਹ ਤਾਂ ਮਹਾਰਾਜ ਦੇਊਗਾ ਆਪੇ, ਦਿੱਤੀਆਂ ਗਾਜਰਾਂ ਵਿੱਚ ਹੀ ਰੰਬਾ ਰੱਖ, ਉਹ ਗੱਲ ਆ।
ਮੈਂ ਬਿਮਾਰੀ ਪੈਣਿਓ, ਮਹਾਰਾਜ ਨੂੰ ਤਾਂ ਨਾ ਘੜੀਸਿਆ ਕਰੋ ਦਾਰੂ ਪਿਆਲੇ ਚ।
ਹਾਂ,
ਆ ਮਰ ਜਾਓ ਤੁਸੀਂ ਇਹੋ ਜੇ।
ਰੌਲਾ ਪਾ ਦੋ
ਮੈਂ ਜੀ ਨਹੀਂ ਕਰਦਾ, ਕੋਈ ਮਾਂ ਨਹੀਂ ਕਹਿੰਦੀ ਮੇਰਾ ਪੁੱਤ ਮਰ ਜੇ, ਤੂੰ ਤਾਂ ਮਰੇ ਹੀ ਚੰਗਾ।
ਤੂੰ ਬੇਬੇ। ਚੱਲ ਮਰ ਜੂੰਗਾ, ਕੋਈ ਨਹੀਂ। ਤੂੰ ਮੇਰੀ ਗੱਲ ਸੁਣ, ਜਿੰਨਾ ਰੌਲਾ ਪਾਈ ਜਾਂਦੀ ਆ ਮੇਰੀ ਮਿੱਟੀ ਪਲੀਤ ਹੋਈ ਜਾਂਦੀ ਆ।
ਲੈ ਮਰ ਜਾ,
ਅਗਲਾ ਮੈਨੂੰ ਦਾਰੂ ਦਾਰੂ ਵਾਲਾ ਹੀ ਦੇਖਣ ਲੱਗ ਗਿਆ ਸਾਰੇ ਪਿੰਡ 'ਚ।
ਤੂੰ ਹੈ ਹੀ ਸ਼ਰਾਬੀ ਕਬਾਬੀ।
ਹਟਦੀ ਨਹੀਂ ਬੀਬੀ, ਵਧਾਈ ਰੱਖਦੀ ਆ।
ਤੁਸੀਂ ਅੰਦਰ ਜਾਓ, ਵਗ ਜਾਓ।
ਕਹੇ ਯਾਰ ਮਾੜਾ ਜਿਹਾ ਊਈਂ ਮਰੀ ਦੇ ਨਾਲ ਕੱਟੀ ਛੱਡਿਆ ਉਹਨਾਂ ਦੀ, ਮੈਂ ਨਹੀਂ ਪੈਸੇ ਦਿੰਦਾ ਹੁਣ।
ਜੇ ਵੜ ਕੇ ਦਿਖਾਵੇ ਇੱਥੇ ਨਾ ਤੂੰ ਖੋਲ ਕੇ ਗੱਲ ਸੁਣ ਲੈ ਕੁੜੀਏ ਮੇਰੀ ਗੱਲ, ਉਧਰ ਨਾ ਜੇ ਇਹ ਵਗ ਗਿਆ ਪਸ਼ੂਆਂ ਕਣੀ ਫਿਰ ਤੇਰੀ ਖੈਰ ਨਹੀਂ।
ਆਪਦਾ ਕਰ। ਪੰਚਾਇਤ 'ਚ ਸੱਦਣਗੇ ਉਹ, ਬੇਇੱਜ਼ਤੀ ਹੋ ਜੂ, ਪੈਰੀਂ ਹੱਥ ਲਵਾਉਣਗੇ ਨਾਲੇ।
ਸੱਦਣ ਮੈਨੂੰ ਕੀ, ਮੈਂ ਤਾਂ ਪੰਚਾਇਤ ਵਾਲਿਆਂ ਨੂੰ ਵੀ ਕਿਹਾ ਹੂੰ ਵੀ ਇਹਦਾ ਕੰਨ ਫੜੋ ਤੇ ਇਹਦੇ ਘਰੇ ਲਵਾਓ ਸੀਰੀ, ਇਹਨੂੰ ਆਪੇ ਕੰਮ ਕਰੂਗਾ, ਪਤਾ ਲੱਗੂਗਾ।
ਮੈਂ ਤਾਂ ਮਾਮੇ ਵਰਗਿਆਂ ਨੂੰ ਫੋਨ ਕਰਦਾ ਆ ਕੇ ਵੀ ਸਾਡਾ ਨਿਬੇੜਾ ਕਰਾ ਦਿਓ, ਮੈਨੂੰ ਤਾਂ ਅੱਡ ਕਰ ਦਿਓ।
ਮਾਮਿਆਂ ਨੂੰ ਤੇਰੀ ਕਰਤੂਤ ਦਾ ਪਤਾ ਹੀ ਹੈ, ਮਾਮਿਆਂ ਨੂੰ ਕੀ ਫੋਨ ਲਾਏਗਾ, ਭਰਾ ਤਾਂ ਮੇਰੇ ਨੇ ਉਹ।
ਹਾਂ, ਭਰਾ ਤਾਂ ਤੇਰੇ ਨੇ। ਬਸ ਫਿਰ ਕਰ ਲਓ ਜਿਵੇਂ ਹੁੰਦਾ। ਫਿਰ ਮੈਂ ਤਾਂ ਜਾਨਾ ਦੋ ਚਾਰ ਦਿਨ ਬਾਹਰ ਜਾਨਾ ਘਰੋਂ ਫਿਰ ਛੱਡ ਕੇ।
ਐ ਕਿਵੇਂ ਬਾਹਰ ਵਗ ਜਾਏਗਾ?
ਫਿਰ ਆਏ ਹੁਣ ਮੈਨੂੰ
ਉੱਥੇ ਰਹਿ ਜਾ, ਅਗਲੇ ਆਉਂਦੇ ਆ, ਤੇਰੇ ਨਾਲ ਕਰੂਗਾ ਅਗਲਾ। ਦੇ ਪੈਸੇ ਜਿੱਥੋਂ ਮਰਜ਼ੀ ਦੇ, ਭਾਵੇਂ ਆਪਦਾ ਆਪ ਵੇਚ, ਸੀਰੀ ਲੱਗ, ਦਿਹਾੜੀ ਕਰ, ਜੋ ਮਰਜ਼ੀ ਕਰ।
ਲੈ
ਮੇਰੇ ਘਰੋਂ ਨਾ ਮੈਂ ਠੇਨੀ ਦੇਵਾਂ, ਨਾ ਮੈਨੂੰ ਲੋੜ ਆ। ਪੀਣੀ ਹੈ ਤਾਂ ਆਪਦੇ ਸਿਰ ਤੇ ਪੀ।
ਟੇਢਾ ਹੀ ਕਰਤਾ ਕੰਮ, ਬੁੜੀਆਂ ਕੰਮ ਕਰ ਦਿੰਦਾ ਬਸ ਦੇ ਕਿੱਥੋਂ ਮਰਜੀ।
ਮੰਮੀ, ਤੁਸੀਂ ਪਹਿਲੀ ਕਿਉਂ ਚਮਲਾਇਆ ਸੀ ਪੈਸੇ ਦੇ ਦੇ ਕੇ?
ਨਹੀਂ ਮੈਨੂੰ ਕੀ ਪਤਾ ਤੀ ਬਿਮਾਰੀ ਪੈਣਾ ਵੀ ਇਹ ਐ ਕਰੂਗਾ, ਇਹ ਤਾਂ ਉਹੀ ਨਿੱਤੀ ਡੱਫਣ ਲੱਗ ਗਿਆ ਤੜਕੀ।
ਕਿੰਨੇ ਪੈਸੇ ਵੱਧ ਦੇ ਗਿਆ ਉਹ?
ਪਤਾ ਕਹਿੰਦਾ 2000 ਵੱਧ ਆ ਗਿਆ,
ਲੈ ਲਓ, ਇਸੇ ਤੋਂ ਹੀ ਲੈ ਲਿਓ ਹੁਣ 2000।
ਆਪੀ ਦਊਗਾ, ਪਲੇਗ ਦੇ ਜਾਣਾ, ਜਿੱਥੋਂ ਮਰਜ਼ੀ ਦੇਵੇ, ਮੈਨੂੰ ਕੀ। ਮਾੜੀ ਲਾਦ, ਇਹੋ ਜੀ ਲਾਦ ਨਾਲ ਤਾਂ ਆਉਤ ਹੀ ਚੰਗਾ ਅਗਲਾ। ਇੱਕੋ ਹੀ ਦੁੱਖ ਸੀ ਵੀ ਮੇਰੇ ਹੈ ਹੀ ਨਹੀਂ ਕੋਈ ਲਾਦ। ਆ ਹੁਣ 100 ਸਿਆਪਾ ਨਿੱਤ ਛਿੜਦਾ, ਕਦੇ ਕੁਛ ਕਦੇ ਕੁਛ। ਹੁਣ ਕਰਾਂ ਤਾਂ ਕੀ ਕਰਾਂ? ਹੁਣ ਕੱਟੀ ਤਾਂ ਮੈਂ ਖੋਲ ਲਈ ਅਗਲੇ ਦੇ ਘਰੋਂ, ਹੁਣ ਸਿਆਪਾ ਲੜਾਈ ਨੂੰ ਥਾਂ ਹੋ ਗਿਆ। ਊਂ ਆਏ ਆ ਖਬਰ ਇਹ ਲੋਟ ਹੀ ਆ ਜੇ। ਮੈਂ ਤਾਂ ਜੇ ਅਗਲੇ ਨੇ ਇਕੱਠ ਕਰਿਆ ਚਾਰ ਬੰਦਿਆਂ 'ਚ, ਮੈਂ ਤਾਂ ਕਹਿ ਦੂੰ ਆ ਬੈਠਾ ਭਾਈ, ਨਾ ਤਾਂ ਮੈਨੂੰ ਪੁੱਛ ਕੇ ਕੱਟੀ ਵੇਚੀ ਐ, ਨਾ ਮੇਰੀ ਵੇਚਣ ਦੀ ਸਲਾਹ ਐ, ਆਪਦਾ ਇਹਨੂੰ ਲੈ ਜਾਓ ਜਿੱਧਰ ਮਰਜ਼ੀ ਲੈ ਜਾਓ। ਵੇਖਦੇ ਚਣੇ ਨੇ ਕਿੱਥੇ ਦਿਮਾਗ ਹਿਲਾਉਣਾ ਕਰੇਗਾ। ਹਾਏ ਹਾਏ ਕੁੜੇ, ਪਾਣੀ ਦਾ ਗਲਾਸ ਗਾਲ ਦੇ ਦੇ ਦੇ, ਅੰਦਰ ਹੀ ਵੜ ਗਈ।
ਬਜ਼ੁਰਗ ਹੋ ਗਿਆ ਜੀ ਬੇਬੇ ਨੂੰ, ਹੁਣ ਤਾਂ ਮੁਸ਼ਕਲ ਹੀ ਚੱਲੇ ਇਹ। ਕਬਾੜੀਏ ਨਾਲ ਗੱਲ ਹੋਈ ਸੀ ਮੇਰੀ, ਦੇ ਦੂੰ ਕਹਿੰਦਾ 10,000, ਊਂ ਤਾਂ ਕਿਸੇ ਨੇ 5 ਤੋਂ ਘੱਟ ਹੀ ਦੇਊ ਅਗਲਾ, 4 4.5 42 4300 ਦਾ ਜਾਊ।
ਅੱਛਾ,
ਆ ਹੋ ਗਿਆ।
ਆਪਦਾ ਵੀ ਮੁੱਲ ਲਵਾ ਲੈਂਦਾ ਪੁੱਤ, ਤੇਰੇ ਕਿੰਨੇ ਕੁ ਦਊਗਾ ਕਬਾੜੀ? ਆ ਉਹ ਰੇੜੀ ਜਿਹੀ ਲੈ ਕੇ ਫਿਰਦਾ ਰਿਹਾ ਕਰੀ, ਕਿੱਲ ਵੇਚ ਲੋ, ਪੱਤੀ ਵੇਚ ਲੋ, ਖਾਲੀ ਬੋਤਲਾਂ ਵੇਚ ਲੋ।
ਉਹ ਬੇਬੇ, ਉਹ ਤਾਂ ਕੋਈ ਨਹੀਂ, ਚੱਲ ਮਹਾਰਾਜ ਜਿੱਥੇ ਲੈ ਜੂ, ਜੇ ਉਹਨੇ ਲੈ ਕੇ ਜਾਣਾ ਹੋਇਆ। ਗੱਲ ਨੂੰ ਆਏ ਹੁਣ ਆਪਾਂ ਉੱਥੇ ਮਿੱਟੀ ਕੱਢਣ ਗਏ ਸੀ, ਰਾਹ 'ਚ ਖੜ ਗਿਆ ਖੇਤਾਂ 'ਚ, ਉੱਥੇ ਕਿੱਡਾ ਔਖਾ ਹੋਇਆ ਮੈਂ ਦੇਖ ਲਾ ਹੈਂ।
ਗੱਲ ਸੁਣ ਲੈ ਮੇਰੀ, ਆ ਨਾ ਨੀਤੀ ਇਹ ਤੇ ਨਾ ਧਰ ਵੀ ਮੈਂ ਇਹਨੂੰ ਵੇਚ ਦਿਆਂ। ਮੈਨੂੰ ਪਤਾ ਹੈ ਤੂੰ ਕਦੋਂ ਦਾ ਲੱਗਿਆ ਕਰੋਲੇ ਦੇਣ। ਆ ਸ਼ੀਟ ਜੀ ਖੋਲ ਕੇ ਤੈਂ ਧਰੀ ਹੈ ਵੀ ਮੈਂ ਦੋ ਕੁ ਦਿਨ ਐ ਦਿਖਾ ਦੂੰ, ਇਹਦੀ ਸ਼ੀਟ ਖੁੱਲ ਗਈ, ਇਹਦਾ ਐ ਹੋ ਗਿਆ, ਫਲਾਨਾ ਹੋ ਗਿਆ, ਵੀ ਇਹਦੀਆਂ ਮੈਂ ਵੱਟ ਦੂੰ ਰਿਓੜੀਆਂ।
ਹਰ ਵਕਤ ਤਾਂ ਨਹੀਂ ਮੈਂ ਸਾਥ 'ਚ ਫਿਰਦਾ ਬੇਬੇ, ਕਦੇ ਤਾਂ ਮੈਂ ਭਲਾ ਹੈਗਾ ਐਡਾ ਮਾੜਾ ਹੈ ਨਹੀਂ ਮੈਂ।
ਵੇ ਹੁਣ ਤਾਂ ਤੂੰ ਮੈਨੂੰ ਚੋਰ ਦਿਸਣ ਲੱਗ ਗਿਆ, ਚੋਰ। ਸੁਣ ਗਈ ਗੱਲ? ਤੂੰ ਤਾਂ ਜਾਨੀ ਚੋਰ ਨਾਲੋਂ ਵੀ ਟੱਪ ਗਿਆ।
ਉਹ ਰਹਿਣ ਦੇ ਬੇਬੇ ਤੂੰ ਨਹੀਂ ਚੱਲਦਾ ਇਹ, ਤੂੰ ਚਲਾ ਲਿਆ ਕਰ ਲੈ, ਤੈਨੂੰ ਸਿਖਾ ਦਿੰਦਾ ਜੇ ਤੈਨੂੰ ਬਾਹਲਾ ਬਰਾਕ ਆਉਂਦਾ ਇਹਦਾ।
ਹਾਂ ਚਲਾ ਲੂੰਗੀ, ਲੱਤਾਂ ਨਹੀਂ ਟੁੱਟੀਆਂ।
ਤਾਂ ਹੀ ਪੁੱਛਣਾ।
ਆ ਬਥੇਰੇ ਆਸ ਗੁਆਂਢ ਚ ਮੁੰਡੇ ਨੇ, ਉਹ ਚਲਾ ਲਿਆ ਕਰਨਗੇ, ਉਹਨਾਂ ਨੂੰ ਲੈ ਜਾ ਕਰੂੰਗੀ ਨਾਲ।
ਆਹ ਕੀ ਬਣਾਈ ਜਾਂਦੇ ਹੋ? ਇਦੂ
ਉਹ ਤਾਂ ਦਿਸ ਗਿਆ ਵੀ ਵੇਚਣ ਵਾਲਾ ਨਹੀਂ ਪਤਾ ਵੀ ਦਾਲ ਹੈ।
ਨਹੀਂ, ਇਦੂ ਮਾੜੀ ਲਸਣ ਨਹੀਂ ਮਿਲੀ ਤੁਹਾਨੂੰ ਕਿਤੋਂ?
ਬੀਜ ਦਿੰਦਾ, ਗੁੱਡ ਦਿੰਦਾ, ਜੇ ਗੁੱਡਿਆ ਨਹੀਂ ਪਾਣੀ ਨਹੀਂ ਲਾਇਆ ਟਾਈਮ ਸਿਰ। ਲੱਸ
ਆਲਾ ਆਲਾ ਆਲਾ, ਰੋਜ਼ ਹੀ ਆਲਾ ਧਰ ਲੈਂਦੇ ਹੋ, ਕੋਈ ਚੱਜ ਦੀ ਸਬਜ਼ੀ ਧਰ ਲਓ।
ਆ ਜਿਹੜਾ ਪੀ ਕੇ ਰੂੜੀ ਤੇ ਮੂਤ ਕੇ ਆਉਣਾ ਮੂਤ ਤੇ ਉਹ ਲਿਆ ਕਰ, ਦਾਲ ਹੀ ਲਿਆ ਕਰ, ਸਾਰਾ ਟੱਬਰ ਖੁਸ਼ ਹੋ ਕੇ ਖਾਵੇ ਦੋ ਟਾਈਮ।
ਜੇ ਤੂੰ ਮੈਨੂੰ ਛੋਟੇ ਹੁੰਦੇ ਨੂੰ ਕੰਮ ਤੇ ਲਾ ਦਿੰਦੀ ਨਾ ਬੇਬੇ, ਤਾਂ ਮੈਥੋਂ ਕੰਮ ਹੋ ਜਾਂਦਾ। ਤੂੰ ਮੈਨੂੰ ਬਾਹਲਾ ਲਾਡ ਪਿਆਰ ਨਾਲ,
ਬੇ ਆਹੀ ਤਾਂ ਕਸੂਰ ਹੋ ਗਿਆ ਮੈਥੋਂ, ਬੇ ਲਾਡਲਾ ਰੱਖ ਲਿਆ, ਆਹੀ ਤਾਂ ਕਸੂਰ ਹੋ ਗਿਆ, ਉਹੀ ਤਾਂ ਸਜ਼ਾ ਭੁਗਤਦੀ ਆਂ, ਹੋਰ ਕੀ ਭੁਗਤਦੀ ਆਂ।
ਹੁਣ ਮੈਥੋਂ ਕੰਮ ਹੁੰਦਾ ਨਹੀਂ।
ਹੁਣ ਤਾਂ ਲੱਗ ਜੂ ਪੁੱਤ, ਤੂੰ ਤਾਂ ਉਰੀ ਵਾਂਗੂ ਉਧੜਿਆ ਕਰੇਗਾ।
ਉਹ ਕਾਹਨੂੰ ਉਧਰੋਂ ਆਊ ਜੀ, ਤਾਂ ਮੇਰਾ ਵੀ ਕਰਦਾ।
ਹਾਂ, ਜੇ ਰੋਟੀ ਪਾਣੀ ਬੰਦ ਕਰਤਾ ਨਾ ਵੀ ਜਾ ਜਿੱਥੋਂ ਮਰਜ਼ੀ ਖਾ ਕੇ ਆ, ਲਾਤਾ ਢੋਲੀ ਨੂੰ ਜਿੰਦਾ ਆਟੇ ਵਾਲੀ ਨੂੰ।
ਉਹ ਇੰਨੀ ਲਸਣ ਨਾ ਪਾਓ ਬੇਬੇ, ਖਰਾਬ ਹੋ ਜੂ ਕੰਮ।
ਪਾ ਲਾਂਗੇ, ਤੂੰ ਪਿਓ ਨਹੀਂ ਹੈਗਾ ਵੀ ਲੱਖਣ ਦਿੰਨਾ ਸਾਨੂੰ। ਕਰਦਾ ਕੀ ਚੱਚਾ।
ਜੇ ਤੁਹਾਡੇ ਕੋਲੇ ਬੰਦਾ ਦੁੱਖ ਸੁੱਖ ਕਰੇ ਨਾ 2 ਮਿੰਟ, ਤੁਹਾਡਾ ਮੂੰਹ ਹੀ ਹੈ ਨਹੀਂਗਾ ਬੈਠਣ ਵਾਲਾ, ਮੈਂ ਦੇਖਿਆ ਵਾ
ਮਾਤਾ ਨਿਕਲੀ ਹੈ ਤੇਰੇ ਦੁੱਖ ਸੁੱਖ ਨੂੰ। ਕੌਣ ਆ?
ਦੇਖੀ ਕੌਣ ਆ?
ਤੂੰ ਨਾ ਦੇਖੀ, ਇਹਨੂੰ ਭੇਜ ਦੇ।
ਮੇਰਾ ਮਨੀ ਰਾਮ ਹੀ ਨਹੀਂ ਉੱਠਦਾ ਜੀ।
ਤੇਰਾ ਮਨੀ ਰਾਮ ਤਾਂ ਬਸ।
ਉਹ ਕੌਣ ਆ ਦੇਖ ਲਾ।
ਪੁੱਤ ਜੀਤੀ, ਆਪਦੀ ਮਾਮੀ ਕੋਲੇ ਨਾ ਜੀ ਲਾ ਕੇ ਰਹੀਂ ਮੇਰਾ ਪੁੱਤ, ਚੰਗਾ? ਇੱਧਰ ਝਾਕ, ਮੈਂ ਨਾ ਮੇਰੇ ਪੁੱਤ ਨੂੰ ਬਾਹਲੀ ਛੇਤੀ ਮਿਲਣ ਆਉਂਗੀ, ਠੀਕ ਹੈ? ਇੰਨੀਆਂ ਸਾਰੀਆਂ ਚੀਜ਼ਾਂ ਵੀ ਲੈ ਕੇ ਆਉਂਗੀ, ਠੀਕ ਹੈ? ਹਾਂ, ਬਸ ਮੇਰੀ ਲਾਡੋ ਧੀ, ਜੀ ਲਾ ਕੇ ਰਹੀਂ, ਚੰਗਾ?
ਮੰਮੀ, ਤੂੰ ਨਾ ਛੇਤੀ ਆ ਜਾਈਂ, ਤੈਨੂੰ ਪਤਾ ਤਾਂ ਹੈਗਾ ਮੇਰਾ ਤੇਰੇ ਬਿਨਾਂ ਜੀ ਨਹੀਂ ਲੱਗਦਾ।
ਹਾਏ ਮੈਂ ਮਰ ਜਾ, ਮੈਂ ਛੇਤੀ ਆਉਂਗੀ ਪੁੱਤ, ਮੇਰਾ ਵੀ ਨਹੀਂ ਜੀ ਲੱਗਣਾ ਤੇਰੇ ਬਿਨਾ। ਤੈਨੂੰ ਕੀ ਲੱਗਦਾ ਵੀ ਤੇਰੀ ਮਾਂ ਦਾ ਜੀ ਲੱਗ ਜੂਗਾ? ਕੋਈ ਨਹੀਂ, ਮੈਂ ਛੇਤੀ ਮਿਲਣਾ ਮੇਰਾ ਬੁੱਗਾ। ਆਹਾ, ਲੈ ਇੱਕ ਜੱਫੀ ਹੋਰ ਪਾ। ਆਹਾ।
ਪੁੱਤ ਜੀਤੀ, ਜੀਤੀ ਧੀਏ।
ਮੰਮੀ, ਕੌਣ ਸੀ ਇਹ?
ਪੁੱਤ, ਇਹੀ ਤਾਂ ਜੀਤੀ ਹੈ।
ਮੇਰੀ ਭੈਣ ਸੀ ਇਹ?
ਹਾਂ ਪੁੱਤ।
ਨਹੀਂ ਮੰਮੀ, ਮੈਨੂੰ ਐ ਲੱਗ ਰਿਹਾ ਆਪਾਂ ਗਲਤ ਘਰੇ ਆ ਗਏ, ਗਲਤ ਰਸਤਾ ਦੇਖ ਲਿਆ।
ਜੇ ਲੈ ਮੇਰੀ ਭੈਣ ਹੁੰਦੀ, ਮੈਨੂੰ ਪਛਾਣਦੀ ਨਾ ਹੈ? ਮੈਨੂੰ ਅੰਦਰ ਲੈ ਕੇ ਆਂਦੀ ਪਿਆਰ ਨਾਲ।
ਪੁੱਤ, ਤੈਨੂੰ ਨਹੀਂ ਪਛਾਣ ਸਕਦੀ ਉਹ, ਪਰ ਮੈਨੂੰ ਤਾਂ ਪਛਾਣਦੀ ਹੈ। ਉਹ ਵੀ ਚੇਨ ਚੱਕਰ ਮੇਰੀ ਜੀਤੀ।
ਆਹ ਘਰ ਆ ਮੰਮੀ।
ਹੈ?
ਕੀ ਗੱਲ ਹੋ ਗਈ ਵੇ? ਤੂੰ ਤਾਂ ਨਹੀਂ ਕੋਈ ਸਿਆਪਾ ਛੇੜਿਆ?
ਪਤਾ ਨਹੀਂ ਮੰਮੀ ਕੌਣ ਆ।
ਲੈ, ਪਤਾ ਨਹੀਂ ਮੰਮੀ ਕੌਣ।
ਹੈ ਬੰਦੇ ਕਿ ਬੁੜੀ?
ਚਲ ਆਪਾਂ ਚੱਲ ਇਹ ਤੋਂ ਕਿੱਥੇ ਕਰ।
ਹੈ ਕੁੜੇ। ਮੈਨੂੰ ਤਾਂ ਲੱਗਦੀ ਇਹ ਕੋਈ ਉੱਤੋਂ ਮੋਟਾ ਹੈ ਨਵਾਂ ਲੈ ਕੇ ਜਾਣਾ।
ਆ ਜਾ, ਮੈਂ ਕਰਦਾ ਗੱਲ।
ਆ ਜਾਂਦਾ ਬੱਚਾ।
ਆਇਆ ਤਾਂ ਨੀ ਮੂੰਹ ਚ ਪਾਉਣਾ ਕੋਈ ਆਪਾਂ ਨੂੰ। ਉਹ ਹਾਂ ਬਾਈ, ਕਿਹੜਾ ਯਾਰ, ਕਿਉਂ ਬਾਹਰ ਤੋੜਿਆ? ਕੀ ਗੱਲ ਆ? ਸੱਚੀ ਗੱਲ।
ਕੌਣ ਹੋ ਭਾਈ ਤੁਸੀਂ?
ਬੇਬੇ, ਮੈਂ ਤਾਂ ਨਹੀਂ ਜਾਣਦਾ।
ਅਸੀਂ ਜੀਤੀ ਦਾ ਘਰ ਇਹੀ ਹੈ?
ਜੀਤੀ ਤੇ ਇੱਥੇ ਵਿਆਹ ਕੇ ਆਈ ਹੈ, ਘਰ ਤਾਂ ਮੇਰਾ।
ਹਾਂਜੀ, ਮਤਲਬ
ਕੋਈ ਗੱਲ ਨਹੀਂ, ਆਪਾਂ ਅੰਦਰ ਬੈਠ ਕੇ ਗੱਲ ਕਰ ਲੈਂਦੇ ਹਾਂ।
ਅਸੀਂ
ਦੱਸੋ ਵੀ ਕੌਣ ਅੰਦਰ ਬੈਠ ਕੇ ਗੱਲ ਕਰ।
ਅਸੀਂ ਇਹਦੇ ਪਰਿਵਾਰ ਚੋਂ ਹੀ ਆਏ, ਅਸੀਂ ਜੀਤੀ ਨੇ ਮਿਲਣ ਆਏ ਸੀ।
ਪਰਿਵਾਰ ਚੋਂ? ਮੈਂ ਤਾਂ ਤੁਹਾਨੂੰ ਦੇਖਿਆ ਨਹੀਂ ਨਾ ਪਿਆ। ਕੋਈ ਨਾ।
ਕੋਈ ਗੱਲ ਨਹੀਂ, ਆਪਾਂ ਬੈਠ ਕੇ ਗੱਲ ਕਰ ਲੈਂਦੇ ਹਾਂ, ਚਲੋ।
ਕੀ ਗੱਲ ਹੈਗੀ?
ਬੇਬੇ।
ਇੱਕ ਵਾਰੀ ਦੱਸ ਤਾਂ ਦਿਓ ਕੌਣ ਹੋ।
ਦੱਸ ਦੀ।
ਆ ਜਾਓ, ਕੋਈ ਨਹੀਂ, ਫੇਰ ਕੀ ਹੁੰਦਾ, ਗੱਲ ਕਰਨੀ ਕੋਈ।
ਸਾਰੀ ਗੱਲ ਗੇਟ ਤੇ ਤਾਂ ਨਹੀਂ ਕਰੀ ਦੀ, ਕੋਈ ਗੱਲ ਨਹੀਂ, ਅੰਦਰ ਆ ਕੇ ਦੱਸ ਦਿੰਦੇ ਹਾਂ।
ਬੈਠੋ ਜੀ, ਬੈਠ ਭੈਣੇ, ਕੀ ਹੋ ਗਿਆ?
ਨਾ ਨਾ, ਕੁਛ ਨਹੀਂ, ਬਸ ਘਰ।
ਘਰ ਆ ਜੀ ਸਾਡਾ ਇਹ।
ਆ ਮੰਜਾ ਡਾਹ ਪੁੱਤ। ਕੋਈ ਨਾ ਪੁੱਤ, ਤੂੰ ਐ ਕਿਉਂ ਉਹ ਕਰਦੀ? ਬਹਿ ਜਾ।
ਇੱਧਰ ਹੋ ਮਾਤਾ ਜੀ, ਗਰਮੀ ਚੋਂ ਆਏ ਹੋ, ਕੀ ਪੀਓਗੇ? ਪਾਣੀ ਪੀਓ?
ਨਹੀਂ, ਬਸ ਕੁਛ ਨਹੀਂ ਡੈਡੀ।
ਬਹਿ ਜਾ ਬਾਈ, ਕੋਈ ਨਹੀਂ, ਕੀ ਹੋ ਗਿਆ ਜੀਤੀ?
ਤੂੰ ਜਾਣਦੀ ਆ ਪੁੱਤ ਇਹਨਾਂ ਨੂੰ?
ਨਾ।
ਜੀਤੀ ਪੁੱਤ, ਮੈਂ ਤੇਰੀ ਮਾਂ।
ਹੈਂ?
ਤੂੰ ਮੈਨੂੰ ਨਹੀਂ ਜਾਣਦੀ ਧੀਏ?
ਮਾਂ?
ਹਾਂ, ਮੈਂ ਜੀਤੀ ਦੀ ਮਾਂ।
ਮਾਂ ਪੁੱਤ ਤੇਰੀ?
ਮੇਰੀ ਮਾਂ ਤਾਂ ਮੰਮੀ ਬਚਪਨ 'ਚ ਹੀ ਮਰ ਗਈ ਸੀ, ਤੈਨੂੰ ਦੱਸਿਆ ਤਾਂ ਸੀ ਸਾਰਾ ਕੁਝ।
ਨਹੀਂ ਭੈਣੇ।
ਨਹੀਂ ਪੁੱਤ। ਤੇਰੀ ਮਾਂ ਮਰੀ ਨਹੀਂ, ਤੇਰੀ ਮਾਂ ਹਾਲਾਤਾਂ ਨੇ ਮਾਰੀ ਸੀ ਧੀਏ।
ਗੱਲ ਸੁਣ।
ਮੇਰੀ ਕੋਈ ਮਾਂ ਨਹੀਂ ਹੈਗੀ ਮਾਂ, ਝੂਠ ਬੋਲਦੇ ਨੇ, ਮੈਨੂੰ ਕੀ ਪਤਾ ਹੈ ਕੌਣ ਨੇ।
ਭੈਣੇ, ਮੇਰੀ ਗੱਲ ਸੁਣ, ਮੈਂ ਤੇਰਾ ਭਾਈ ਆ, ਤੈਨੂੰ ਮਿਲਣ ਵਾਸਤੇ ਆਇਆ।
ਮੇਰਾ ਕੋਈ ਭਾਈ ਨਹੀਂ ਹੈਗਾ।
ਪਹਿਲਾਂ ਤਾਂ ਕੋਈ ਆਇਆ ਨਹੀਂ।
ਨਾਲੇ ਗੱਲ ਸੁਣੋ ਭਾਈ, ਅੱਜ ਤੱਕ ਕੋਈ ਆਇਆ ਨਹੀਂ। ਨਾਲੇ ਜਦੋਂ ਵਿਆਹ ਕੇ ਲਿਆਂਦੀ ਐ, ਨਾ ਅਸੀਂ ਮਾਂ ਦੇਖੀ ਨਾ ਭਾਈ। ਤੂੰ ਕੌਣ ਹੈ ਕੁੜੀਏ?
ਮੈਂ ਇਹਨਾਂ ਦੇ ਘਰ ਵਾਲੀ।
ਬਈ ਮੈਂ ਤੈਨੂੰ ਦੱਸਦਾ।
ਤੇ ਫਿਰ ਐਦੂ ਪਹਿਲਾਂ ਤਾਂ ਅਸੀਂ ਕੋਈ ਦੇਖਿਆ ਨਹੀਂ, ਅੱਜ ਤੁਸੀਂ ਭੈਣ ਭਾਈ ਕੌਣ ਬਣ ਕੇ ਆ ਗਏ, ਸਾਨੂੰ ਕੀ ਪਤਾ।
ਲੈ, ਮੇਰੀ ਮਾਂ ਨੇ ਨਾ ਮੇਰੀ ਭੈਣ ਨੂੰ ਨਾਨਕੇ ਛੱਡਤਾ ਸੀਗਾ ਜੀ, ਤੇ ਮੇਰੀ ਮਾਮੀ ਨੇ ਵਿਆਹ ਕਰਿਆ ਇਹਦਾ, ਤੇ ਮੈਨੂੰ ਨਹੀਂ ਸੀ ਪਤਾ ਵੀ ਮੇਰੀ ਭੈਣ ਦਾ ਵਿਆਹ ਕਰਤਾ, ਤੇ ਮੈਨੂੰ ਤਾਂ ਹੁਣ ਪਤਾ ਲੱਗਿਆ, ਤੇ ਮੈਂ ਤਾਂ ਫਿਰ ਉਹਨੇ ਪੈਰੀ ਮਾਂ ਨੂੰ ਲੈ ਕੇ ਨਾਲ ਆਇਆ।
ਇੰਨਾ ਚਿਰ ਆਪਸ ਵਿੱਚ ਕੋਈ ਅਣਬਣ ਹੋ ਗਈ ਸੀ ਤਾਂ ਵਰਤਨੋਂ ਹਟ ਗਈ ਸੀ, ਤਾਂ ਅਸੀਂ ਜੀਤੂ ਨੂੰ ਮਿਲਣ ਆਏ ਹਾਂ ਜੀ।
ਭੈਣੇ।
ਜੀਤੀ ਨੂੰ ਨਾਲ ਲੈ ਕੇ।
ਕੋਈ ਨਾ ਭੈਣੇ, 2 ਮਿੰਟ ਖੜ ਜਾ, ਕੋਈ ਨਾ, ਮੈਂ ਵੀ ਲਾਦ ਮਰਾਦ ਵਾਲੀ ਆ, ਕੋਈ ਨਾ ਤੇਰੇ ਗੱਲ ਲੱਗ ਜੂ।
ਇੱਕ ਵਾਰੀ ਮੇਰੇ ਗੱਲ
ਲੈ ਦੱਸ, ਕੋਈ ਨਾ ਪੁੱਤ, ਗੁੱਸੇ ਗਿੱਲੇ 100 ਵਾਰੀ ਹੁੰਦੇ ਆ, ਫੇਰ ਵੀ ਤੇਰੀ ਮਾਂ ਹੈ।
ਮੇਰੀ ਮਾਂ ਹੈ ਹੀ ਨਹੀਂ ਮਾਂ, ਤੈਨੂੰ ਮੈਂ ਕਿੰਨੇ ਵਾਰੀ ਤਾਂ ਕਹਿਤਾ, ਮੇਰੀ ਕੋਈ ਮਾਂ ਨਹੀਂ ਹੈਗੀ।
ਕੋਈ ਨਾ, ਦੋ ਘੜੀਆਂ ਲਈ, ਕੋਈ ਨਾ, ਕੋਈ ਨਾ।
ਤੂੰ ਨਾ ਡਰਨਾ, ਮੇਰੀ ਗੱਲ ਸੁਣ, ਅਸੀਂ ਸਮਝਦੇ ਹਾਂ ਵੀ ਤੇਰੇ ਨਾਲ ਹੁਣ ਤੱਕ ਬਹੁਤ ਬੁਰਾ ਹੋਇਆ, ਸਾਨੂੰ ਸਾਰਾ ਕੁਝ ਦੱਸਿਆ ਮਾਮੀ ਨੇ, ਪਰ
ਗੱਲ ਸੁਣ ਪੁੱਤ, ਕੋਈ ਗੱਲ ਨਹੀਂ, ਮੈਨੂੰ ਨਹੀਂ ਪਤਾ ਤੁਹਾਡੇ ਚ ਕੀ ਹੋਇਆ, ਅਸੀਂ ਨਹੀਂ ਤੁਹਾਨੂੰ ਦੇਖ ਜਾਣਦੇ। ਤੁਹਾਡੇ ਕਹਿਣ ਤੇ ਤੁਸੀਂ ਕਹਿੰਦੇ ਹੋ ਵੀ ਅਸੀਂ ਇਹਦੀ ਭਰਜਾਈ ਆ ਜਾਂ ਭਾਈ ਆ ਜਾਂ ਮਾਂ ਹੈ, ਕੋਈ ਵੀ ਆ, ਪਰ ਇੱਕੋ ਦਮ ਕੁਛ ਨਹੀਂ ਹੋ ਸਕਦਾ। ਕੋਈ ਗੱਲ ਨਹੀਂ, ਇਹ ਤਾਂ ਸੋਥੋਂ ਐਂ ਡਰੀ ਜਾਂਦੀ ਹੈ ਜਿਵੇਂ ਕੋਈ ਤੁਸੀਂ ਜ਼ਿਆਦਾ ਇਹਨੂੰ ਦੁੱਖ ਦਿੱਤੇ ਹੋਣ।
ਨਹੀਂ ਨਹੀਂ ਮਾਸੀ ਜੀ, ਸਗੋਂ ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਭੈਣ ਬਾਰੇ, ਸਾਨੂੰ ਤਾਂ ਮੰਮੀ ਨੇ ਹੁਣੇ ਦੱਸਿਆ। ਜਦੋਂ ਸਾਨੂੰ ਪਤਾ ਲੱਗਿਆ ਅਸੀਂ ਤਾਂ ਭੈਣ ਨੂੰ ਮਿਲਣ ਆਏ। ਸੱਚੀ ਤੇਰਾ ਵੀਰਾ ਨਾ ਤੈਨੂੰ ਕਦੋਂ ਦਾ ਲੱਭ ਰਿਹਾ ਸੀਗਾ, ਤੂੰ ਆਪਣੇ ਵੀਰੇ ਨਾਲ ਇੱਕ ਵਾਰੀ ਗੱਲ ਤਾਂ ਕਰ, ਇਹ ਤੇਰਾ ਬਹੁਤ ਮੋਹ ਕਰਦਾ, ਤੈਨੂੰ ਮਿਲਣਾ ਚਾਹੁੰਦਾ ਸੀਗਾ ਇਹ।
ਦੇ ਗੱਲ ਸੁਣਦੀ ਏ, ਜੇ ਮੋਹ ਕਰਦੇ ਸੀ ਜਦੋਂ ਇਹ ਵਿਆਹੀ ਹੈ, ਫਿਰ ਤੁਸੀਂ ਉਦੋਂ ਕਿਉਂ ਨਹੀਂ ਆਏ? ਆਪਦੇ ਨਾਨਕੀ ਵੀ ਨਹੀਂ ਆ ਸਕੇ?
ਭੈਣੇ।
ਉਹ ਕੀ ਭੈਣੇ ਭੈਣੇ ਯਾਰ, ਜਦੋਂ ਕਹੀ ਜਾਂਦੀ ਆ ਬਾਈ ਮੈਂ ਜਾਣਦੀ ਨਹੀਂ, ਕਿਉਂ ਰਵਾਈ ਜਾਂਦੇ ਉਹਨੂੰ ਯਾਰ ਤੁਸੀਂ?
ਭੈਣੇ ਮੇਰੀ ਗੱਲ ਸੁਣ, ਮੈਂ ਤੇਰਾ ਭਾਈ ਆ ਤੇ ਆ ਤੇਰੀ ਮਾਂ, ਮੈਨੂੰ ਵੀ ਪਤਾ ਤੂੰ ਪਤਾ ਨਹੀਂ ਕਿਉਂ ਕਿਉਂ ਇਹਨੂੰ ਨਾ ਪਛਾਣੀ ਜਾਂਦੀ ਐ, ਪਰ ਤੂੰ ਧਿਆਨ ਨਾਲ ਦੇਖ ਹੈ।
ਇਹ ਤਾਂ ਉਹ ਗੱਲ ਹੋ ਗਈ ਆਖੇ ਸੱਦੀ ਨਾ ਸਦਾਈ, ਮੈਂ ਲਾੜੇ ਦੀ ਤਾਈ।
ਉਹ ਬਾਈ ਪੁਲਿਸ ਨੂੰ ਸੱਦਾਂ ਕਿਉਂ ਜਾਓਗੇ ਤੁਸੀਂ, ਮੈਨੂੰ ਐਂ ਦੱਸ ਯਾਰ।
ਖੜ ਜਾ ਨਾ ਇੱਕ ਮਿੰਟ, ਜਦੋਂ ਤੈਨੂੰ ਕਹੀ ਹੈ ਨਾ, ਕੀ ਕਰ ਲੇਗਾ ਪੁਲਿਸ?
ਲੈ ਖੜ ਜਾ।
ਪੁਲਿਸ ਸਾਡੇ ਕੀ ਕਰ ਲੂਗੀ?
ਉਹ ਯਾਰ ਸਾਡੇ ਘਰੇ ਆ ਕੇ ਉੱਤੋਂ ਤੁਸੀਂ ਆਕੜਦੇ ਹੋ, ਜਦੋਂ ਜਾਣਦੀ ਨਹੀਂ ਯਾਰ ਤੁਸੀਂ।
ਜਿਹੜੀ ਪੁਲਿਸ ਦੀ ਧਮਕੀ ਦਿੰਦਾ ਨਾ, ਜਾਂ ਤੂੰ ਸੱਦ ਲੈ ਪੁਲਿਸ ਨੂੰ, ਕੋਈ ਗੱਲ ਨਹੀਂ, ਮੈਂ ਆਪੇ ਨਿਬੜ ਲੂੰਗਾ।
ਲੈ ਸੱਦ ਲੈ, ਲੈ ਇਹਦਾ ਘਰੇ ਆ ਕੇ ਢਾਉਣ ਲੱਗ ਗਏ ਬੇਬੇ, ਕੌਣ ਆ ਇਹ?
ਨਹੀਂ ਨਹੀਂ, ਕਮਾਲ ਹੋਈ ਪਈ ਐ, ਸਾਡਾ ਹੀ ਘਰ, ਸਾਨੂੰ ਹੀ ਧਮਕੀਆਂ।
ਫਿਰ ਜਦੋਂ ਕਹੀ ਜਾਣਾ ਮੈਂ ਆਪਦੀ ਭੈਣ ਨਾਲ ਗੱਲ ਕਰੀ ਜਾਣਾ, ਵਿੱਚ ਬੋਲਣ ਦੀ ਤੁਹਾਨੂੰ ਕੋਈ ਲੋੜ ਨਹੀਂ।
ਵੇ ਵੀਰ, ਉਹਦੇ ਤੂੰ ਕਿੱਥੇ ਸੀ ਜਿੱਦੇ ਭੈਣ ਤੇਰੀ ਵਿਆਹੀ ਐ? ਵੱਡੀ ਭੈਣ ਵਾਲਾ ਸੀ, ਭੈਣ ਨੂੰ ਆਪਦੇ ਘਰੋਂ ਤੋਰਦਾ, ਨਾਨਕਿਆਂ ਤੋਂ ਕਾਹਤੋਂ ਤੋਰੀ ਸੀ?
ਤੁਸੀਂ ਗੱਲ ਤਾਂ ਸਮਝੋ, ਅਸੀਂ ਕਹੀਏ ਨੇ ਵੀ ਕੋਈ ਗੱਲ ਹੋ ਗਈ ਸੀ ਤਾਂ ਕਰਕੇ ਭੈਣ ਨਾਨਕੇ ਸੀਗੀ।
ਸੁਣ ਲਈਆਂ, ਸਮਝ ਲਈਆਂ ਤੁਹਾਡੀਆਂ ਗੱਲਾਂ, ਆਓ ਪਿਆ ਰਸਤਾ।
ਭੈਣੇ ਮੇਰੀ ਗੱਲ ਸੁਣ।
ਜਾਣਾ ਤੁਸੀਂ ਭਲੀ ਪੱਤ ਨਾਲ ਕਿ ਮੈਂ ਤੋਰਾਂ? ਕੁੜੀਏ ਤੂੰ ਕਿਉਂ ਬਿੰਦੇ ਬਿੰਦੇ ਘੇਰੀ ਜਾਨੀ ਆ ਮੇਰੀ ਨੂੰਹ ਨੂੰ?
ਪੁਲਿਸ ਨੂੰ ਤੁਸੀਂ ਨਹੀਂ, ਪੁਲਿਸ ਨੂੰ ਤੁਸੀਂ ਨਹੀਂ, ਪੁਲਿਸ ਨੂੰ ਅਸੀਂ ਲੈ ਕੇ ਆਵਾਂਗੇ, ਅਸੀਂ
ਗੱਲ ਸੁਣ ਲੈ।
ਲੈ,
ਲੈ ਕੇ ਜਾਵਾਂਗੇ ਆਪਦੀ ਭੈਣ ਨੂੰ। ਤੁਸੀਂ ਕੀ ਤਾਂ ਫਿਰ ਪੁਲਿਸ ਜਿਹੜੀ ਤੂੰ ਗੱਲ ਕਰਦਾ ਨਾ, ਜੇਲ੍ਹ 'ਚ ਪੁਲਿਸ ਮੇਰੇ।
ਉਹ ਵਿਆਹੀ ਆ ਮੈਂ ਤਾਂ, ਐਂ ਤੁਸੀਂ ਕਿਵੇਂ ਲੈ ਜਾਓਗੇ ਉਹਨੂੰ ਘਰੋਂ ਯਾਰ?
ਵੇ ਜਾ, ਜੇਬ ਚੋਂ ਫਿਰ ਟਾਈਮ ਕਿਉਂ ਲਾਇਆ? ਕੱਢ ਲੈ ਬਾਹਰ ਜਾਂ ਕਰ ਲੈ ਜਿਹੜਾ ਕੁਛ ਹੁੰਦਾ ਹੈ।
ਹਾਂ, ਤੁਹਾਨੂੰ ਪਤਾ ਨਹੀਂ ਤੁਸੀਂ ਕਿਹਨਾਂ ਨਾਲ ਮੱਥਾ ਲਾਈ ਜਾਂਦੇ ਹੋ, ਸਰਦਾਰਾਂ ਦੇ ਵੱਜਦੇ ਆ ਅਸੀਂ।
ਜੀਤ ਭੈਣੇ, ਮੰਮੀ ਤੂੰ ਕੁਝ ਬੋਲਦੀ ਕਿਉਂ ਨਹੀਂ ਮੰਮੀ?
ਜੀਤੀ, ਜੀਤੀ ਪੁੱਤ, ਇੱਕ ਵਾਰੀ ਮੈਨੂੰ ਮਿਲ ਲਾ।
ਬਸ ਕਰ ਕੁੜੇ, ਵੱਡੀ ਜੀਤੀ ਵਾਲੀ ਆਈ ਐ, ਪਾਸੇ ਰਹਿ, ਮਿਲੀ ਹੋਈ ਆ।
ਭੈਣੇ।
ਉਹ ਬਾਈ ਹੱਦ ਆ ਯਾਰ ਤੁਹਾਡੀ, ਤੁਸੀਂ ਗਾਹੀਂ ਗਾਹਾਂ ਵਧੀ ਜਾਂਦੇ ਹੋ ਯਾਰ। ਤੁਸੀਂ ਬੰਦਿਆਂ ਦੀ ਗੱਲ ਕਰੋਗੇ, ਸਰਪੰਚ ਨੂੰ ਸੱਦਾਂ?
ਵੇ ਹਾਂ, ਤੂੰ ਲਾ ਕੇ ਫੋਨ ਸਰਪੰਚ ਨੂੰ, ਸਰਪੰਚ ਨੂੰ ਸੱਦ।
ਫਿਰ ਸਰਪੰਚ ਸਾਡੇ ਨਾਲ ਕੀ ਕਰ ਦੂਗਾ? ਜਦੋਂ ਤੁਹਾਨੂੰ ਅਸੀਂ ਗੱਲ ਕਹੀ ਜਾਂਦੇ ਹਾਂ, ਅਸੀਂ ਬੰਦਿਆਂ ਨੂੰ ਗੱਲ ਕਰਨ ਆਇਆ, ਤੁਹਾਨੂੰ ਕੋਈ ਧਮਕਾਉਣ ਨਹੀਂ ਆਏ।
ਆ ਹੋਰ ਕੀ ਐ, ਧਮਕੀ ਨਹੀਂ ਹੈਗੀ। ਆ ਕੇ ਪੁਲਿਸ ਜੀ ਮੇਰੀ ਜੇਬ 'ਚ ਆ।
ਮਾਸੀ ਜੀ, ਮਾਸੀ ਜੀ, ਇੱਕ ਵਾਰੀ ਸਾਨੂੰ ਜੀਤੀ ਨਾਲ ਗੱਲ ਕਰ ਲੈਣ ਦਿਓ, ਸਿਰਫ ਇੱਕ ਵਾਰੀ, ਬਸ 2 ਮਿੰਟ।
ਕਰ ਲਓ ਭਾਈ, ਮੇਰੇ ਕਹਿੰਦਾ 5 ਮਿੰਟ ਗੱਲ ਕਰ ਲਓ। ਲੈ ਮੈਂ ਤਾਂ ਸਾਈਡ ਤੇ ਹੋ ਜਾਨੀ ਆ।
ਮੈਂ ਕੋਈ ਗੱਲ ਨਹੀਂ ਕਰਨੀ।
ਭੈਣੇ ਇੱਕ ਵਾਰੀ ਤੂੰ ਆਪਦੀ ਭਾਬੀ ਨਾਲ ਗੱਲ ਕਰਕੇ ਤਾਂ ਦੇਖ, ਹੈਂ 2 ਮਿੰਟ ਗੱਲ ਕਰ ਲੈ, ਅਸੀਂ ਆਪਦੇ ਆਪ ਜਾ ਵੜਾਂਗੇ।
ਜੀਤੀ, ਜੀਤੀ ਪੁੱਤ, ਸੁਣ ਲੈ ਗੱਲ, ਗੱਲ ਸੁਣ ਲੈ।
ਤੂੰ ਕਹਿੰਦੀ ਨਾ ਜਾ ਵੜੋ, ਅਸੀਂ 2 ਮਿੰਟ ਬਸ 2 ਮਿੰਟ ਗੱਲ ਕਰ ਲੈ, ਜਾ ਵੜਾਂਗੇ।
ਕਰ ਲੈ ਭਾਈ ਗੱਲ, ਕੀ ਕਹਿੰਦੇ ਆ ਸੁਣ ਲੈ।
ਦੇਖ, ਅਸੀਂ ਮੰਨਦੇ ਆਂ ਵੀ ਮਾਂ ਤੋਂ ਬਹੁਤ ਗਲਤੀਆਂ ਹੋਈਆਂ, ਮਾਂ ਨੇ ਹੁਣ ਤੱਕ ਗਲਤੀ ਕੀਤਾ ਸਾਰਾ ਕੁਝ, ਤੇ ਸਾਨੂੰ ਤਾਂ ਕਿਸੇ ਗੱਲ ਦਾ ਪਤਾ ਨਹੀਂ ਸੀ। ਜੇ ਸਾਨੂੰ ਪਤਾ ਹੁੰਦਾ ਨਾ, ਅਸੀਂ ਇਦੋਂ ਪਹਿਲਾਂ ਹੀ ਤੇਰੇ ਕੋਲ ਆ ਜਾਂਦੇ। ਦੇਖ, ਤੇਰਾ ਭਰਾ ਤੇਰੇ ਵਾਸਤੇ ਕਿੰਨਾ ਸੋਚਦਾ, ਇਹ ਤੈਨੂੰ ਆਪਣੇ ਨਾਲ ਲੈ ਕੇ ਜਾਣਾ ਚਾਹੁੰਦਾ, ਤੈਨੂੰ ਤੇਰਾ ਹੱਕ, ਜਿੰਨਾ ਵੀ ਜ਼ਮੀਨ ਜਾਇਦਾਦ ਤੇਰਾ ਹੱਕ ਬਣਦਾ, ਸਾਰਾ ਤੈਨੂੰ ਦੇਣਾ ਚਾਹੁੰਦਾ। ਤੂੰ ਇੱਕ ਵਾਰੀ ਸਾਡੇ ਨਾਲ ਗੱਲ ਤਾਂ ਕਰ, ਸਾਡੇ ਨਾਲ ਤੁਰ ਤਾਂ ਸਹੀ, ਤੈਨੂੰ ਇੱਕ ਵਧੀਆ ਜ਼ਿੰਦਗੀ ਦੇਵਾਂਗੇ।
ਭੈਣੇ ਇੱਕ ਵਾਰੀ ਤੂੰ ਚੱਲ ਤਾਂ ਸਹੀ, ਆ ਦੇਖੀ ਤੂੰ ਕਿਹੇ ਜਿਹੇ ਘਰ 'ਚ ਰਹੀ ਜਾਂਦੀ ਆ, ਤੇਰੀ ਸਾਰੀ ਜੂਨ ਸੌਖੀ ਕਰ ਦੂੰਗਾ ਤੂੰ ਮੈਂ, ਤੂੰ ਆ ਚੱਲ ਤਾਂ ਸਹੀ ਇੱਕ ਵਾਰੀ।
ਨਾ ਇਹਨਾਂ ਨੂੰ ਭੇਜ ਦੇ, ਮੈਂ ਨਹੀਂ ਜਾਣਦੀ ਇਹਨਾਂ ਨੂੰ।
ਸੁਣ ਲਿਆ ਭਾਈ, ਮੈਂ ਤਾਂ ਪੁੱਤ ਤੇਰੇ ਸਾਹਮਣੇ ਕਹੀ ਜਾਨੀ ਆ ਵੀ ਸੋਨੂੰ
ਜੀਤੀ ਪੁੱਤ, ਜੀਤੀ ਪੁੱਤ, ਐਵੇਂ ਕਰਦੀ ਹੈ।
ਭੈਣੇ, ਮੇਰੀ ਗੱਲ ਸੁਣ ਇੱਕ ਮਿੰਟ ਗੱਲ।
ਜਾਣਦੀ ਨਹੀਂ ਪਛਾਣਦੀ ਨਹੀਂ। ਕੁੜੀਏ ਤੂੰ ਧੱਕੇ ਨਾਲ ਹੀ ਚਿੰਬੜੀ ਜਾਨੀ ਆ, ਗੱਲ ਹੈ ਕੋਈ? ਜੇ ਇਹਦੇ ਦੌਰਾ ਦੂਰਾ ਪੈ ਗਿਆ ਜ਼ਿੰਮੇਵਾਰ ਕੌਣ ਹੈ? ਗੱਲ ਸੁਣ ਲਓ, ਸਾਡੇ ਘਰ 'ਚ ਕੋਈ
ਜਾ ਆਪਦੇ ਘਰ ਨੂੰ।
ਜੀਤੀ ਪੁੱਤ, ਪੁੱਤ ਮੈਂ ਤੇਰੀ ਮਾਂ।
ਗੱਲਬਾਤ ਹੋ ਗਈ ਤੁਸੀਂ ਜ਼ਿੰਮੇਵਾਰ ਹੋ।
ਜੀਤੀ ਪੁੱਤ, ਜੀਤੀ, ਜੀਤੀ ਗੱਲ ਸੁਣ।
ਜੀਤੀ ਗੱਲ ਤਾਂ ਸੁਣ ਲੈ, ਜੀਤੀ ਜੀਤੀ ਗੱਲ ਤਾਂ ਸੁਣ ਲੈ ਇੱਕ ਮਿੰਟ, ਹੈਂ
ਚੱਲ ਕੁੜੀਏ
ਗੱਲ ਤਾਂ ਸੁਣ ਲਓ ਸਾਡੀ।
ਤੇਰੇ ਵਾਸਤੇ ਹੀ ਆਇਆ ਅਸੀਂ, ਤੂੰ ਦੇਖ ਤਾਂ ਲੈ ਘਰ ਦੇ ਹਾਲਤ ਕੀ ਆ ਤੁਹਾਡੇ।
ਚਲੋ ਚਲੋ।
ਉਹ ਹਾਲਤ ਨੂੰ ਸਾਨੂੰ ਕੀ ਹੋਇਆ ਯਾਰ, ਐਂ ਤੁਸੀਂ ਆ ਕੇ ਉਹ ਕਰਦੇ ਹੋ?
ਹਾਂ ਤੁਸੀਂ ਖਾਣ ਨੂੰ ਦੇ ਕੇ ਜਾਂਦੇ ਹੋ ਸਾਡੇ ਹਾਲਤ ਨੂੰ ਨਾਲੇ।
ਜੀਤੀ ਇੱਕ ਵਾਰੀ ਗੇਟ ਤਾਂ ਖੋਲ।
ਤੂੰ ਜਾਣੇ ਕਿ ਨਹੀਂ?
ਤੂੰ ਆਪਦਾ ਹੱਕ ਤਾਂ ਲੈ ਸਕਦੀ ਨਾ, ਆਪਦਾ ਹੱਕ ਕਿਉਂ ਮੰਗ ਸਕਦੀ ਆ?
ਜਾਂਦੇ ਹੋ ਕਿ ਨਹੀਂ ਤੁਸੀਂ?
ਜਾਣੇ ਕਿ ਨਹੀਂ?
ਜੀਤੀ, ਜੀਤੀ ਪੁੱਤ,
ਹੈ ਮੈਂ ਤਾਂ ਕਹਿੰਦੀ ਹਾਂ ਧਰ ਦੋ ਦੋ।
ਹਾਂ, ਆ ਕੇ ਜਾਂਦੇ ਬੇਬੇ, ਡਰਾਉਂਦੇ ਆ।
ਚੱਲ ਨਹੀਂ ਵੱਡੀ ਆਈ ਜੀਤੀ ਵਾਲੀ, ਜਾ ਭੱਜ ਜਾ।
ਲੈ,
ਚੱਲ ਪੁੱਤ ਅੰਦਰ
ਮੇਰੀ ਜੀਤੀ ਨਾਲ ਇੱਕ ਵਾਰੀ ਗੱਲ ਕਰਾ ਦੋ।
ਚੱਲ, ਅੰਦਰ ਚੱਲ, ਬਸ ਕੁੰਡਾ ਲਾਤਾ ਬਸ ਠੀਕ ਹੈ।
ਅਸੀਂ ਆਪੇ ਕਰਾਂਗੇ ਗੱਲ, ਲੈ ਕੇ ਜਾਣਾ ਲੈ ਇੱਥੋਂ ਘਰੇ ਲੈ ਜਾਣਗੇ।
ਭੌਂਕਦੇ ਆ ਜਾ ਵੇ, ਉਰੇ ਆ ਉਰੇ ਆ।
ਜੀਤੀ ਪੁੱਤ, ਜੀਤੀ ਗੱਲ ਕਰ ਲਾ
ਮੰਮੀ ਆ ਜਾ। ਮੰਮੀ, ਉਹ ਨਹੀਂ ਸੁਣਦੀ ਗੱਲ ਆਪਣੀ, ਆ ਜਾ।
ਇੱਕ ਵਾਰੀ, ਜੀਤੀ ਨਾਲ ਤੂੰ ਗੱਲ ਕਰ ਲੈ ਪੁੱਤ।
ਕੀ ਗੱਲ ਕਰਾਂ ਮਾਂ, ਤੇਰੇ ਕਰਕੇ ਨਹੀਂ ਬੋਲੀ, ਸਿਰਫ ਤੇਰੇ ਕਰਕੇ ਨਹੀਂ ਬੋਲੀ ਉਹ ਮੇਰੇ ਨਾਲ।
ਜੀਤੀ ਨੂੰ ਨਾਲ ਲੈ ਕੇ ਚੱਲ।
ਮਾਂ ਫੇਰ ਆਵਾਂਗੇ, ਚੱਲ ਆਪਾਂ ਕੋਈ ਨਾ, ਆਪਾਂ ਫੇਰ ਆਵਾਂਗੇ, ਗੱਲ ਕਰਾਂਗੇ।
ਜੀਤੀ,
ਉਹਨੂੰ ਗੁੱਸਾ ਮਾਂ ਹਜੇ, ਇੱਕ ਵਾਰੀ ਆ ਚੱਲੀਏ, ਆ ਚੱਲੀਏ
ਆ ਜਾਓ ਹੁਣ ਛੇਤੀ।
ਜੀਤੀ ਪੁੱਤ।
ਮਾਂ, ਆ ਜਾ। ਕੋਈ ਨਾ ਮਾਂ, ਕਰਾਂਗੇ ਗੱਲ, ਤੂੰ ਆ ਜਾ ਇੱਕ ਵਾਰੀ।
ਲੈ ਦੇਖ ਲੈ ਬੇਬੇ, ਘਰੇ ਢਾਉਣ ਆਉਂਦੇ ਆ, ਕੌਣ ਸੀ ਰੱਛ ਜਾ ਉਹ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਤੇ ਕੀ ਪਤਾ ਕਹੀ ਜਾਂਦਾ ਮੈਂ ਭਰਾ ਇਹਦਾ ਭਰਾ ਤੇ ਹੈ ਕੁੜੇ ਪੁੱਤ, ਉਹ ਸੱਚੀ ਤੇਰਾ ਭਾਈ ਸੀ ਕਿ ਤੂੰ ਜਾਣਦੀ ਐ ਕਿ ਨਹੀਂ ਜਾਣਦੀ? ਸੱਚ ਦੱਸ।
ਮੈਂ ਨਹੀਂ ਜਾਣਦੀ ਬੇਬੇ ਵੀ ਕੌਣ ਸੀ ਉਹ, ਮੈਂ ਕਿਸੇ ਨੂੰ ਨਹੀਂ ਜਾਣਦੀ ਸੀ ਉਹਨਾਂ ਚੋਂ।
ਕੋਈ ਗੱਲ ਹੈਗੀ ਆ ਦੱਸ ਦਿਓ, ਪੁਲਿਸ ਦਾ ਨਾਂ ਲੈਂਦਾ ਜੀ, ਮੇਰੇ ਹੱਡ ਪੋਲੇ ਕਰਾ ਦੋਗੀਆਂ ਕਿਸੇ ਤੋਂ। ਮੈਂ ਤੁਹਾਨੂੰ ਐਂ ਕਹਿਣਾ ਕੋਈ ਹੋਈ ਹੋਵੇ ਕਾਰਸਤਾਨੀ। ਹਾਂ
ਪੁੱਤ ਬੋਲ ਪਾ।
ਨਾ ਬੇਬੇ, ਮੈਂ ਨਹੀਂ ਜਾਣਦੀ ਉਹਨਾਂ ਨੂੰ ਕੌਣ ਸੀ, ਜੇ ਮੈਂ ਜਾਣਦੀ ਹੁੰਦੀ ਤੁਹਾਨੂੰ ਦੱਸ ਦਿੰਦੀ।
ਤੇ
ਨਾਲੇ ਐ ਕਿਵੇਂ ਪੁਲਿਸ ਲਿਆਉਣਗੇ ਉਹ, ਜਦੋਂ ਆਪਾਂ ਜਾਣਦੇ ਹੀ ਨਹੀਂ ਉਹਨਾਂ ਨੂੰ।
ਨਾ ਫੇਰ ਮੈਨੂੰ ਐਂ ਦੱਸ ਧੀਏ, ਉਹ ਤੇਰੀ ਮਾਂ ਬਣ ਕੇ ਆਈ ਸੀ ਜਿਹੜੀ ਰੋਈ ਜਾਂਦੀ ਤੀ, ਉਹ ਫਿਰ ਇੰਨਾ ਕਾਹਤੋਂ ਰੋਂਦੀ ਤੀ?
ਤਾਂ
ਕੀ ਪਤਾ ਕੀ ਲਾਲਚ ਅਗਲੇ ਨੂੰ ਮੇਰੇ ਤੋਂ, ਕਿਉਂ ਰੋਂਦੀ ਸੀ।
ਲੈ ਲੈ ਦੱਸ ਓਏ, ਲਾਲਚ ਨੂੰ ਆਪਣੇ ਨੰਗਾਂ ਕੋਲੇ ਕੀ ਹੈਗਾ? ਆ ਸੜਿਆ ਇੱਕ ਕਮਰਾ ਹੈਗਾ, ਦੋ ਖੋਲੇ ਹੈਗੇ, ਉਹਨਾਂ ਦੇ ਲੀੜੇ ਕੱਪੜੇ ਕਹੇ ਜੇ ਪਾਏ ਸੀ, ਚਿੱਟੀ ਜੀ ਗੱਡੀ ਤੇ ਆਏ ਸੀ ਉਹ।
ਜਦੋਂ ਮੈਂ ਜਾਣਦੀ ਨਹੀਂ, ਮੈਨੂੰ ਕੀ ਪਤਾ ਉਹ ਕੌਣ ਸੀਗੇ। ਹੁਣ ਕੀ ਪਤਾ ਕੀ ਲਾਲਚ ਨੂੰ ਆਏ ਨੇ, ਕੀ ਨੂੰ ਨਹੀਂ ਆਏ। ਮੈਂ ਕਦੇ ਦੇਖੇ ਨਹੀਂ, ਕਰੇ ਨਹੀਂ ਉਹ।
ਇਹ
ਵੀਰ ਦੁਨੀਆ ਤੇ ਠੱਗਾ ਠੋਰੀ ਬਥੇਰੀ ਚੱਲ ਰਹੀ ਹੈ, ਚੱਲ ਖਸਮਾਂ ਨੂੰ ਖਾਣ, ਜਿੱਧਰੋਂ ਆਏ ਸੀ ਉਧਰੇ ਭੱਗ ਗਏ, ਆਪਾਂ ਨੇ ਕੀ ਲੈਣਾ। ਨਾਲੇ ਹੁਣ ਤੂੰ ਨਾ ਆਪਦਾ ਬਾੜ ਆ ਕੇ ਰੱਖਿਆ ਕਰ, ਇਹ ਜਿਹਾ ਕੀ ਪਤਾ ਮੈਂ ਕਿਸੇ ਕੰਮ ਧੰਦੇ ਗਈ ਹੋਵਾਂ, ਸਿਖਰ ਦੁਪਹਿਰੇ ਆ ਕੇ ਖੜ ਜਾਣ। ਨਾਲੇ ਹੁਣ ਤਾਂ ਦੁਪਹਿਰਾ ਵੀ ਅੱਧੀ ਰਾਤ ਵਰਗਾ ਹੁੰਦਾ ਹੈਗਾ।
ਚੱਲ ਕੋਈ ਨਹੀਂ, ਕਰ ਲਾ ਤੂੰ ਕੰਮ ਕੋਈ, ਤੂੰ ਨਹੀਂ ਪੈਣ ਦਿੰਦੀ ਪੈਰ ਤੇ ਪਾਣੀ, ਮੈਨੂੰ ਪਤਾ।
ਜਾ ਦਾਲ ਧਰ ਲੈ ਪੁੱਤ, ਬਣਾ ਲਾ।
ਉਹ ਬੇਬੇ ਗੱਲ ਤਾਂ ਕੋਈ ਵਿੱਚੋਂ ਹੈਗੀ ਆ, ਉਹ ਤਾਂ ਕਹਿੰਦੀ ਆ ਲਾਲਚ ਨੂੰ ਆਏ ਆ, ਉਹ ਪਤੰਦਰ ਕਹੀ ਜਾਂਦੇ ਆ, ਅਸੀਂ ਤੁਹਾਨੂੰ ਹੱਕ ਦੇਣਾ, ਪ੍ਰਾਪਰਟੀ ਦੇਣੀ ਆ, 20 ਲੱਖ ਦੀ ਤਾਂ ਗੱਡੀ ਲਈ ਫਿਰਦੇ ਆ ਉਹ।
ਤੇ ਤਾਂ ਹੀ ਤਾਂ ਮੈਂ ਕਹਿੰਦੀ ਆ ਵੀ ਗੱਡੀ ਤਾਂ ਚੱਲ ਲਈ ਫਿਰਦੇ ਆ, ਵੀ ਜਿਹੜੀ ਉਹ ਕੁੜੀ ਦੀ ਕਹਿੰਦੀ ਸੀ ਦੇਖ ਹੱਕਾ ਮਾਰ ਮਾਰ ਆਪਦਾ ਹੱਕ ਤਾਂ ਮੰਗ ਲੈ, ਹੱਕ ਤਾਂ ਮੰਗ ਲੈ, ਜਾਂ ਤਾਂ ਇਹਦੇ ਨਾਂ ਜ਼ਮੀਨ ਜਮੂਨ ਹੈ, ਜਾਂ ਵੀਰ ਕੋਈ ਗੱਲਬਾਤ ਤਾਂ ਜ਼ਰੂਰ ਹੈ।
ਹੂੰ ਹੂੰ ਹਾਂ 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 ਹੂੰ
ਆਪਾਂ ਨੂੰ ਮੈਂ ਕਹਿੰਦੀ ਆ ਵੀ ਆਪਾਂ ਨੂੰ ਬਾਹਲਾ ਰੁੱਖੇ ਹੋਣ 'ਚ ਫਾਇਦਾ ਨਹੀਂ।
ਹੂੰ
ਖਬਰ ਹੈ ਆਪਣੀ ਕਿਸਮਤ ਤੇ ਜਾ ਗਿਆ ਵੀ ਕਮਲਿਆ
ਤੇ ਹੋਰ ਭੇਲੀ ਫੁੱਟੂ ਦਾ ਕੁਛ ਮਿਲੂ ਮਿਲੂ ਹੈ।
ਮਿਲੂ ਤੇ ਇਹਦੇ ਨਾਂ ਹੋਊਗਾ ਵੀਰ ਕੁਛ, ਉਹ ਹੁਣ ਕਾਗਜ਼ਾਂ 'ਚ ਬੋਲਦੀ ਹੋਊ ਇਹਦੇ ਨਾਂ ਜ਼ਮੀਨ ਜਮੂਨ ਹੈਨਾ, ਤਾਂਹੀਓ ਉਹ ਹੁਣ ਉਹੀ ਗੱਲ ਤਾਂ ਚ ਕਿੱਲਾ ਅੜ ਗਿਆ, ਇਹ ਤੋਂ ਬਿਨਾਂ ਵਿਕਦੀ ਨਹੀਂ ਹੋਣੀ, ਕਿਸੇ ਮਤਲਬ ਨਹੀਂ ਆਇਆ ਨਹੀਂ ਅੱਜ ਤੱਕ ਤਾਂ ਕਿਸੇ ਨੇ ਸਿਆਣੀ ਨਹੀਂ ਇਹ।
ਹੂੰ ਬਸ ਹੂੰ ਤੇ ਹੋਰ ਕੁਛ ਹੀ ਕੁੱਟੀ ਜਾਂਦੇ ਮਾਰੀ ਜਾਂਦੇ, ਕੋਈ ਲੋਹੜੀ ਦੀਵਾਲੀ ਨਹੀਂ ਆ ਕੇ ਖੜਿਆ ਮੇਰਾ ਸਾਲੜ ਮੇਰਾ। ਹੁਣ ਮੇਰੇ ਸਾਲੇ ਕਿਵੇਂ ਆ ਕੇ ਗੱਡੀਆਂ ਭਰ ਕੇ।
ਹਾਂ ਹੁਣ ਭੱਜੇ ਆਏ, ਹੁਣ ਉਹਦੇ ਕੁੜੀ ਜੀ ਵੀ ਮਾਸੀ ਜੀ ਮਾਸੀ ਜੀ ਮੈਨੂੰ ਗੱਲ ਕਰ ਲੈਣ ਦੇ, ਆਏ ਆ ਫਲਾਨੇ ਨਾ।
ਹੂੰ ਹੂੰ
ਹੁਣ ਤਾਂ ਤੁਹਾਨੂੰ ਇਹ ਦਿਸ ਗਈ, ਪਹਿਲਾਂ ਦਿਸੀ ਨੀ। ਚੱਲ ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਕੰਧਾਂ ਦੇ ਵੀ ਕੰਨ ਹੁੰਦੇ ਆ, ਟਕਿਆਈ ਨਾ ਹੌਲੀ ਹੌਲੀ ਗੱਲ ਕਰਿਆ ਕਰ, ਹੁਣ ਰੱਖਿਆ ਕਰ ਨਿਗਾਹ।
ਹੂੰ
ਜੇ ਮੈਂ ਬਾਹਰ ਜਾਵਾਂ ਤਾਂ ਤੂੰ ਘਰੇ ਰਿਹਾ ਕਰ, ਜੇ ਤੂੰ ਬਾਹਰ ਜਾਵੇਂ ਤਾਂ ਮੈਨੂੰ ਦੱਸ ਕੇ ਜਾਇਆ ਕਰ। ਕਮਲਿਆ ਬਚਿਆ ਕਿਤੇ ਇੱਥੇ ਸੁੰਨੀ ਛੱਡ ਜੀ ਆਪਣੇ ਮਗਰੋਂ ਆ ਕੇ ਇਹਨੂੰ ਵੜਿਆ ਕੇ ਜਾਂ ਧੱਕੇ ਨਾਲ ਲੈ ਜਾਣ, ਹੋਰ ਨਵੀਂ ਖੇਡ ਖਰਾਬ ਹੋ ਜੇ, ਨਾਲੇ ਤੇਰਾ ਘਰ ਪੱਟਿਆ ਜਾਊਗਾ। ਇਹ ਨਹੀਂ ਪਤਾ ਆਪਣੀ ਕੋਲ ਸੁਧਰ ਜੇ, ਆਪਾਂ ਨੂੰ ਕੋਈ ਉੱਥੋਂ ਹੱਕ ਇਹਦਾ ਮਿਲ ਗਿਆ।
ਹੂੰ
ਹੁਣ ਮਾੜਾ ਜਿਹਾ ਮਿੱਠਤ ਨਾ ਰਿਹਾ ਕਰ, ਹੁਣ ਨਾ ਇਹਦੇ ਲੱਖਣ ਦੇ ਚੜੀ ਜਾਈ।
ਉਹ ਮੈਂ ਤਾਂ ਮਿੱਠਤ ਨਾ ਨਹੀਂ, ਲੱਖਣ ਨਹੀਂ ਝਾੜਦਾ ਮੈਂ। ਤੂੰ ਐਂ ਕਰ, ਮੇਰੀ ਦਾਰੂ ਪੂਰੀ ਕਰੀ ਚੱਲ, ਮੈਂ ਤਾਂ ਇੱਥੇ ਘਰੇ ਹੀ ਪਿਆ ਰੂ, ਮੈਂ ਹੋਰ ਕੀ ਕਰਨਾ ਹੈਗਾ। ਫਿਰ ਇਹਦੀ ਰਾਖੀ ਵੀ ਰੱਖੂਆਂ, ਲੈ ਕੇ ਜਾਣਗੇ ਉਹ ਕਰੀ ਜਾਂਦੇ ਸੀ ਨਾਲ ਚੱਲ ਹਿੱਸਾ ਲੈ ਲੈ, ਹਿੱਸਾ ਇਹਨੂੰ ਨਹੀਂ, ਹਿੱਸਾ ਮੇਰੇ ਸਾਲੇ ਆਪਣਾ ਗੂਠਾ ਲਵਾ ਜਾਣਾ। ਫੇਰ ਕੀ ਪਤਾ ਰੱਬ ਨੇ ਮੇਰੀ ਨੇੜੋਂ ਹੋ ਕੇ ਸੁਣ ਲਈ ਹੋਵੇ, ਮੇਰੀ ਦਾਰੂ ਦੇ ਕਰਤਾ ਹੋਵੇ ਸਾਰਾ ਉਮਰ ਭਰ ਦਾ ਪ੍ਰਬੰਧ।
ਇਹ ਵੀ ਮੰਨ ਲਾ ਤੂੰ, ਛੱਡੀ ਨਾ ਹੁਣ ਜਾਵੇ ਨਾ ਇਹ ਚੌੜ ਚ ਤਾਂ ਆਪਾਂ ਕਹਿੰਦਾ ਚੌੜ ਚ ਪਾ ਲੈਨੇ ਆ। ਦਿਮਾਗ ਖੋਲ ਕੇ ਗੱਲ ਸੁਣ ਮੇਰੀ, ਤੂੰ ਨਾ ਇੱਥੇ ਮੈਂ ਭੋਗ ਤੇ ਜਾਨੀ ਆ, ਮੈਂ ਫਲਾਨਾ ਟਾਈਮ ਵਿਚਾਰ ਹਜੇ ਤੂੰ।
ਲੈ ਦੇਖ ਲੈ, ਇਹਨੂੰ ਪਹਿਲਾਂ ਆਪਦੀ ਦਾਰੂ ਦੀ ਪੈ ਜਾਂਦੀ ਆ, ਹੈ ਹੋਰ ਕੋਈ ਕਿਤੇ ਹੋਵੇ ਕਿਸੇ ਦੀ ਗੱਲ, ਇਹ ਢੱਡ ਦਾਰੂ ਦੀ ਵਜਾ ਦਿੰਦਾ, ਮੇਰੀ ਦਾਰੂ ਦਾ ਹੀ ਇੰਤਜ਼ਾਮ ਹੋ ਜੂ ਸਾਰੀ ਉਮਰ ਦਾ। ਮੈਂ ਬਿਮਾਰੀ ਪੈਣਾ ਤੈਨੂੰ ਐ ਕਹਿੰਦੀ ਆ, ਖਾਨੇ ਗੱਲ ਜਿਹੜੀ ਪਾਉਣੀ ਆ ਉਹ ਪਾ ਲੈ, ਆ ਦਾਰੂ ਸਮਾਂ ਘਟਾ ਲੈ ਹੁਣ।
ਜੇ 2 ਰੁਪਏ ਆਉਣਗੇ ਫਿਰ ਤਾਂ ਮੈਂ ਘਟਾਈ ਦੇਊਂ, ਉਹ ਤਾਂ ਕੋਈ ਗੱਲ ਨਹੀਂ ਹੈ।
ਆਹ ਮੇਰੀ ਤਾਂ ਮਾੜੀ ਕਿਸਮਤ ਹੈ ਜਿਹੜਾ ਤੈਨੂੰ ਜਨਮ ਦਿੱਤਾ ਵੀ ਇਹੋ ਜਿਹੇ ਨੂੰ।
ਉਹ ਜਨਮ ਕਿਉਂ ਦਿੱਤਾ, ਕੁਛ ਨਹੀਂ ਹੁੰਦਾ, ਲੈ ਡਿੱਗਾਂਗੇ ਕੁਛ ਨਾ ਕੁਛ, ਸੁਣੂਗਾ ਮਹਾਰਾਜ ਆਪਣੀ। ਤੇ ਹੁਣ ਨਾਲੇ ਇੱਕ ਗੱਲ ਹੋਰ, ਇਹ ਰੋਣ ਪਿੱਟਣ ਜੇ ਕਰਦੇ ਖੇਖਣ ਦੇ, ਇਹਨਾਂ ਦੀਆਂ ਗੱਲਾਂ 'ਚ ਨਾ ਆ ਜੀ, ਮੈਂ ਨਹੀਂ ਚਾਹੀਦਾ।
ਮੈਂ ਐਂ ਕਹਿੰਦੀ ਆ, ਜੇ ਇਹ ਬਰਤਨ ਬੁਰਤਨ ਲੱਗ ਜੇ ਕੁਛ ਲੈ ਮਰੂ।
ਹਾਂ ਹਨਾ, ਨਹੀਂ ਇਹ ਨਾ ਵਰਤੇ, ਜੇ ਆਪਾਂ ਦੇਖੀਏ ਕਿਤੋਂ ਖੋਜ ਖਬਰ ਕਰਕੇ ਵੀ ਬੰਦੇ ਕੌਣ ਆ ਕਿਵੇਂ।
ਹਾਂ, ਹਿਸਾਬ ਨਾਲ ਚੱਲੀ ਹੁਣ। ਖੋਜ ਖਬਰ ਤਾਂ ਉਹ ਆਪ ਹੀ ਦੇ ਦੇਣਗੇ। ਹੁਣ ਆਪ ਗੱਲ ਕਰੇ, ਇਹ ਧੱਕਾ ਕਰ ਗਈ, ਧੱਕੇ ਨਾਲ ਘੜੀਸ ਕੇ ਆਪਦੀ ਮਾਂ ਕਹਿੰਦੀ ਤੇ ਉਹਨੂੰ ਲੈ ਗਈ ਬਾਹਰ। ਜੇ ਨਾ ਲੈ ਜਾਂਦੀ ਉਹ ਗੱਲਾਂ ਗੱਲਾਂ 'ਚ ਸਾਰੇ ਪਾਜ ਖੋਲ ਦਿੰਦੇ, ਆਪਾਂ ਨੂੰ ਪਤਾ ਲੱਗ ਜਾਂਦਾ। ਉਹ ਆਉਣਗੇ ਵੀਰ, ਫੇਰ ਵੀ ਗੱਲਬਾਤ ਫੇਰ ਵੀ ਚੱਲੂ। ਇਹ ਨਹੀਂ ਪਤਾ ਜਾਂਦੇ ਜਾਂਦੇ ਆਪਣੇ ਸਰਪੰਚ ਸਰਪੰਚ ਦੇ ਖੜ ਜਾਣ ਵੀ ਐਂ ਕਰਕੇ ਭਾਈ ਸਾਡੇ ਨਾਲ ਆਹ ਗੱਲ ਹੋਈ ਆ, ਹਨਾ। ਕੀ ਪਤਾ ਕੋਈ ਗੱਲ ਆਪਣੇ ਕੋਲ ਜਿਵੇਂ ਆਊਗੀ, ਗੱਲ ਤੇ ਗੌਰ ਰੱਖਾਂਗੇ। ਮੈਂ ਤਾਂ ਐਂ ਕਹਿੰਦੀ ਆ, ਜੇ ਇੱਕ ਅੱਧੀ ਵਾਰੀ ਕੋਈ ਲੱਗਿਆ ਕਿਵੇਂ ਜੇ ਲੋਟ ਆਈ ਗੱਲ, ਆਪਾਂ ਦੇਖ ਲਾਂਗੇ ਵਰਤ ਕੇ। ਜੇ ਚੰਗੇ ਹੋਏ ਬੰਦੇ ਤਾਂ ਵਧੀਆ ਲੱਗਦੇ ਤੇ ਤਕੜੇ ਘਰੋਂ ਹੋਣਗੇ ਉਹ, ਹਨਾ, ਤਾਂ ਹੀ ਅਗਲੇ ਗੱਡੀਆਂ ਤੇ ਆਉਂਦੇ ਸੀ।
ਤੇ ਹੋਰ ਲੈ ਡਿੱਗਾਂਗੇ, ਕੁਛ ਨਾ ਕੁਛ ਲੈ ਡਿੱਗਾਂਗੇ, ਨਾ ਤਾਂ ਘਰ ਹੀ ਕਵਾ ਦੇਣਗੇ, ਦੋ ਕੋਠੇ ਆਪਣੇ ਤਾਂ ਇੰਨਾ ਹੀ ਬਹੁਤਾ।
ਲੈ ਡਿੱਗਾਂਗੇ। ਆਹੋ, ਆ ਘਰ ਗਿਆ ਬਦਲਿਆ ਜਾਊਗਾ, ਕੋਈ ਕੋਠੀ ਕਾਠੀ ਲੈ ਲਾਂਗੇ।
ਆਪ ਤਾਂ ਮੈਂ ਪਾਈ ਖੜਾ ਇੱਥੇ ਮਹਿਲ ਕਿਤੇ ਸੰਗ ਮਰ ਮਰਦਾ ਮੈਨੂੰ ਤਾਂ ਦਿਸੇ।
ਆਹੋ, ਦਿਸਦੀ ਆ ਤੇਰੀ ਤਾਂ ਬੂਥੀ, ਜਾ ਵਗ ਜਾ।
ਹੁਣ ਮੈਂ ਨਿਗਾਹ ਰੱਖਦਾ, ਮੈਂ ਬਾਹਲਾ ਦੂਰ ਨਹੀਂ ਆਉਂਦਾ, ਮੈਂ ਇੱਥੇ ਹੀ ਬੈਠਾ ਕਰੂੰਗਾ।
ਆ ਮੋੜ ਟੱਪਣਾ ਨਹੀਂ ਹੁਣ ਤੈਂ।
ਕੀ ਪਤਾ ਲੰਘਦੇ ਟੱਪਦੇ ਹੋਏ ਗੱਡੀ ਘੇਰ ਲੂੰ ਉਹਨਾਂ ਦੀ ਵੀ, ਆ ਜਾਓ ਕੋਈ ਨਹੀਂ, ਤੁਹਾਡੀ ਕੁੜੀ ਸਾਡੇ ਘਰ ਹੀ ਆ।
ਆਹੋ, ਹੁਣ ਉਹਨੂੰ ਨਾ ਲਿਆ ਕੇ ਜਿੰਦਾ ਦੁਕਾਨ ਤੋਂ ਬਾਹਰ ਨੂੰ ਜਿੰਦਾ ਲਾ ਕੇ ਜਾਇਆ ਕਰ ਬਾਹਰੋਂ।
ਚੰਗਾ ਹੋਊਗਾ ਕੋਈ ਨਾ ਕੋਈ ਸੁਣੂਗਾ ਰੱਬ।
ਆਹੋ, ਉਹ ਤਾਂ ਗੱਲ ਸਹੀ ਆ। ਕੀ ਪਤਾ ਇਹਦੇ ਨਾਲ ਵਾਹਣ ਹੈ ਜਾਂ ਕੋਈ ਪਲਾਟ ਹੈ ਜਾਂ ਕੋਈ ਊਂ ਪੈਸੇ ਪੂਸੇ ਨੇ ਜਿਹੜੀ ਉਹ ਬਾਰ-ਬਾਰ ਗੱਲ ਤਾਂ ਕਰ। ਮੈਂ ਤਾਂ ਮੱਚਣਾ ਬਥੇਰਾ ਧਿਆਨ ਦਿੱਤਾ ਵੀ ਪਤਾ ਲੱਗੇ ਵੀ ਕੀ ਗੱਲ ਕਰਦੇ, ਪਰ ਰੌਲਾ ਹੀ ਇੰਨਾ ਪਾ ਲਿਆ ਆਪਸ 'ਚ ਸਾਰੇ ਜਣਿਆਂ ਨੇ, ਮੈਨੂੰ ਸਮਾਰ ਕੇ ਗੱਲ ਦਾ ਭੇਤ ਨਹੀਂ ਆਇਆ। ਹਿੱਸਾ ਹਿੱਸਾ ਤਾਂ ਸੁਣੀ ਗਿਆ ਵੀ ਹਿੱਸਾ ਆਪਦਾ ਹੱਕ ਲੈ ਲੈ, ਆਪਦਾ ਹੱਕ ਲੈ ਲੈ। ਵੀ ਜੇ ਹੱਕ ਹੈ ਤੁਸੀਂ ਕਾਗਜ਼ ਨਾਲ ਚੱਕ ਲਿਆਉਂਦੇ, ਉਹਨੂੰ ਦੇ ਦਿੰਦੇ ਵੀ ਲੈ ਭਾਈ ਆਹ ਚੀਜ਼ ਹੈ ਤੇਰੀ, ਆਹ ਚੱਕ। ਨਹੀਂ, ਇਹ ਗੱਲ ਤੇ ਤਾਂ ਗੌਰ ਕਰਨੀ ਪਊ। ਮੈਨੂੰ ਤਾਂ ਲੱਗਦੀ ਹੈ ਬੁਰੇ ਦਿਨ ਗਏ।
ਗੱਲ ਤਾਂ ਸੁਣ ਲਓ।
ਕੀ ਗੱਲ ਸੁਣਾ ਹੈ? ਕੋਈ ਰਹੀ ਗੱਲ ਸੁਣਨ ਵਾਲੀ? ਜਲੂਸ ਕਢਾਤਾ ਉੱਥੇ ਜਾ ਕੇ ਤੁਸੀਂ।
ਪੁੱਤ ਲੈ, ਹੁਣ ਆਪਾਂ ਤਾਂ ਕੁੜੀ ਨੂੰ ਮਿਲਣ ਜਾਣਾ ਹੀ ਸੀ, ਕੀ ਪਤਾ ਉਹਨਾਂ ਨੇ ਛੱਪਾ ਹੀ ਇੰਨਾ ਪਾ ਰੱਖਿਆ ਕੁੜੀ ਤੇ, ਜਿਹੜਾ ਚੰਦਰੇ ਆਪਣੇ ਨਾਲ ਢੰਗ ਨਾਲ ਗੱਲ ਹੀ ਨਹੀਂ ਕਰੀ ਉਹਨੇ।
ਛੱਪਾ ਉਹਨਾਂ ਨੇ ਪਾ ਰੱਖਿਆ? ਉਹ ਮਾਂ ਤੂੰ ਪਾਇਆ, ਗੱਲ ਸੁਣ ਲੈ ਮੇਰੀ, ਤੇਥੋਂ ਡਰਦੀ ਹੈਗੀ ਉਹ, ਪਤਾ ਨਹੀਂ ਤੂੰ ਕੀ ਕੀਤਾ ਕੀ ਨਹੀਂ ਕੀਤਾ ਉਹਦੇ ਨਾਲ।
ਚਲੋ ਮੇਰੀ ਗੱਲ ਸੁਣ, ਘਬਰਾਓ ਨਾ ਤੁਸੀਂ।
ਪੁੱਤ ਮੈਂ ਕੁਛ ਨਹੀਂ ਕਰਿਆ, ਕੋਈ ਨਹੀਂ, ਹੌਲੀ ਹੌਲੀ ਠੰਡੀ ਹੋ ਜੂਗੀ ਉਹ ਵੀ, ਕੋਈ ਨਹੀਂ।
ਮਾਂ ਅਸੀਂ ਪਾਗਲ ਹਾਂ ਹੈ ਵੀ ਤੂੰ ਹਰ ਵਾਰ ਸਾਨੂੰ ਮੂਰਖ ਬਣਾ ਦੇਂਗੀ। ਉੱਥੇ ਨਾ ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖ ਕੇ ਆਇਆ। ਤੂੰ ਕਹਿੰਦੀ ਹੈ ਨਾ ਵੀ ਉਹ ਤੈਨੂੰ ਪਛਾਣ ਲੈਂਦੀ, ਉਹਨੇ ਤੈਨੂੰ ਪਛਾਣ ਲਿਆ ਸੀ, ਠੀਕ ਹੈ? ਉਹਨੇ ਤੈਨੂੰ ਸਾਰੀ ਜਿਵੇਂ ਜਿਵੇਂ ਤੂੰ ਉਹਨਾਂ ਕੀਤਾ, ਉਹਨੇ ਉਹ ਸਾਰੀਆਂ ਗੱਲਾਂ ਇੱਕ ਵਾਰੀ ਆਪਦੇ ਦਿਮਾਗ ਦੇ ਵਿੱਚ ਲੈ ਆਂਦੀਆਂ ਸੀਗੀਆਂ, ਤਾਂ ਹੀ ਤਾਂ ਉਹਨੇ ਆਪਾਂ ਨੂੰ ਬੁਲਾਇਆ ਨਹੀਂਗਾ।
ਮਾਂ, ਕੋਈ ਵੀ ਧੀ ਨਾ ਐਡੀ ਵੱਡੀ ਗੱਲ ਨਹੀਂ ਕਹਿੰਦੀ ਹੁੰਦੀ ਵੀ ਮੇਰੀ ਮਾਂ ਮਰ ਗਈ ਮੇਰੇ ਲਈ। ਕੀ ਪਤਾ ਉਹਦੇ ਦਿਲ 'ਚ ਕਿੰਨਾ ਕੁ ਗੁੱਸਾ ਤੈਨੂੰ ਲੈ ਕੇ ਤੇ ਕਿੰਨਾ ਕੁਛ ਉਹਦੇ ਨਾਲ ਹੋਇਆ ਵੀ ਉਹਨੇ ਐਡੀ ਵੱਡੀ ਗੱਲ ਕਹਿਤੀ ਵੀ ਮੇਰੀ।
ਉਹ ਨਾਲੇ ਹਜੇ ਕਿਹੜਾ ਮਾਂ ਨੇ ਆਪਾਂ ਨੂੰ ਸਾਰਾ ਕੁਝ ਸੱਚ ਦੱਸਿਆ ਵੀ ਮਾਂ ਨੇ ਕਿਹੜਾ ਉਹਨੂੰ ਵੀ ਐ ਵੀ ਬਾਂਹ ਫੜ ਕੇ ਛੱਡ ਆਂਦਾ ਉਹ ਨਾਨਕੇ, ਕੀ ਪਤਾ ਕਿਵੇਂ ਨਹੀਂ ਕਿਵੇਂ ਛੱਡ ਕੇ ਆਂਦਾ।
ਪੁੱਤ ਆਪਦੀ ਥਾਂ ਤੇ ਉਹ ਵੀ ਠੀਕ ਹੈ, ਮੈਂ ਭੋਰਾ ਭਰ ਨਾਲੋਂ ਵਿਛੋੜਾ ਪਾ ਲਿਆ ਸੀ, ਉਹਦੇ ਲਈ ਤਾਂ ਮੈਂ ਉਦੋਂ ਦੀ ਮਰੀ ਹੋਈ ਸੀ। ਕੋਈ ਨਹੀਂ, ਮੈਨੂੰ ਪਤਾ ਉਹਨੂੰ ਗੁੱਸਾ ਹੈ ਹਲੇ ਮੇਰੇ ਨਾਲ, ਹੌਲੀ ਹੌਲੀ ਉਹਦਾ ਗੁੱਸਾ ਠੰਡਾ ਹੋ ਜਾਊਗਾ ਪੁੱਤ।
ਲੈ
ਮੰਮੀ, ਇੰਨੇ ਸਾਲਾਂ ਦਾ ਗੁੱਸਾ ਆ 2 ਦਿਨਾਂ 'ਚ ਕਿਵੇਂ ਠੰਡਾ ਹੋ ਜਾਊਗਾ? ਮੰਮੀ, ਨਹੀਂ ਹੁੰਦਾ ਗੁੱਸਾ ਠੰਡਾ। ਉਹ ਨਹੀਂ ਆਉਂਦੀ ਆਪਣੇ ਕੋਲ, ਨਾ ਹੀ ਉਹ ਆਪਣੇ ਨਾਲ ਵਰਤੇ ਉਹ।
ਮੈਂ ਤਾਂ ਹੁਣ ਸਮਝ ਨਹੀਂ ਲੱਗਦੀ ਵੀ ਕਰਿਆ ਕੀ ਜਾਵੇ, ਹੈ ਕਿਹਨੂੰ ਮਾੜਾ ਕਹਾਂ ਮੈਂ, ਕਿਹਨੂੰ ਨਾ ਕਹਾਂ। ਉਹ ਦੇਖਿਆ ਕਿਵੇਂ ਬੋਲਦਾ ਸੀ ਕਿ ਮੈਂ ਸਰਪੰਚ ਨੂੰ ਬੁਲਾਵਾਂ, ਪੁਲਿਸ ਨੂੰ ਬੁਲਾਵਾਂ, ਨਾ ਪੁਲਿਸ ਤੋਂ ਕਿਵੇਂ ਡਰਦਾਗਾ, ਜਾਂ ਫਿਰ ਸੱਦ ਲੈਂਦਾ ਕਿਸੇ ਨੂੰ।
ਉਹਦੀ ਸੱਸ ਵੀ ਬਹੁਤ ਭੈੜੀ ਸੀ ਤੇ ਉਹਦੇ ਘਰ ਵਾਲਾ ਵੀ ਪੂਰਾ ਨਸ਼ੇੜੀ ਲੱਗ ਰਿਹਾ ਸੀ ਦੇਖਣ ਤੋਂ। ਘਰ ਦੇਖਿਆ ਸੀ, ਉਹ ਘਰ ਉਹਦੇ ਰਹਿਣ ਵਾਲਾ ਮੰਮੀ?
ਹਾਂ ਪੁੱਤ, ਪੁੱਤ ਤਾਂ ਬਸ ਪੁੱਛਣਾ, ਮੇਰਾ ਤਾਂ ਕਾਲਜਾ ਪਾਟਦਾ ਉਹਦਾ ਘਰ ਦੇਖ ਕੇ।
ਫੁੱਲਾਂ ਵਰਗੀ ਧੀ ਆ ਕੰਡਿਆਂ 'ਚ ਰੋਲਤੀ।
ਸਾਰਾ ਘਰ ਦੇਖਿਆ ਸੀ, ਚੁੱਲ੍ਹਾ ਚੁੱਲ੍ਹਾ ਇੱਕ ਕਮਰੇ ਦੇ ਵਿੱਚ ਹੈ, ਜਿੱਥੇ ਬੈੱਡ ਲੱਗਿਆ ਉੱਥੇ ਹੀ ਚੁੱਲ੍ਹਾ ਪਿਆ, ਉੱਥੇ ਹੀ ਪੱਖਾ ਪਿਆ, ਉੱਥੇ ਹੀ ਭਾਂਡੇ ਪਏ ਆ, ਸਿਰਫ ਇੱਕ ਕਮਰੇ ਦੇ ਵਿੱਚ ਰਹਿੰਦੇ ਨੇ ਉਹ ਸਾਰਾ ਟੱਬਰ। ਕਮਾਲ ਹੋ ਗਈ ਮਾਂ।
ਕੁੜੀ ਦੀ ਜ਼ਿੰਦਗੀ ਜਮਾਂ ਹੀ ਨਰਕ ਕਰਤੀ ਮਾਂ। ਇੱਕ ਸਿਰਫ ਤੇਰੇ ਕਰਕੇ। ਆ ਮਾਂ ਪਿਓ ਦੇ ਹੱਥ 'ਚ ਹੀ ਹੁੰਦਾ ਜਵਾਕਾਂ ਨੂੰ ਸਹੀ ਜ਼ਿੰਦਗੀ ਦੇਣਾ ਜਾਂ ਤਾਂ ਰੋਲਣਾ।
ਮੈਨੂੰ ਨਹੀਂ ਪਤਾ ਤੂੰ ਉਹਦੇ ਵਾਸਤੇ ਕੁਝ ਸਹੀ ਸੋਚਿਆ ਸੀ ਕਿ ਉਹਦੇ ਵਾਸਤੇ ਤੂੰ ਗਲਤ ਸੋਚਿਆ ਸੀ, ਪਰ ਤੂੰ ਦੇਖ ਲੈ ਵੀ ਤੇਰੀ ਭਰਜਾਈ ਨੇ ਤੇਰੇ ਨਾਲ ਕਿੰਨੀ ਮਾੜੀ ਕੀਤੀ ਹੈ।
ਕੋਈ ਨਾ ਪੁੱਤ,
ਕਿਹਨੂੰ ਦੋਸ਼ ਦੇਂਗੀ ਹੁਣ?
ਦੋਸ਼ ਕਿਹਨੂੰ ਦੇਣਾ, ਮੇਰੀ ਤਾਂ ਕਿਸਮਤ ਹੀ ਮਾੜੀ ਹੈ, ਮੈਂ ਵੀ ਠੋਕਰਾਂ ਖਾਂਦੀ ਆ ਤੇ ਮੇਰੀ ਧੀ ਵੀ।
ਮਾਂ, ਕਿਸਮਤ ਨਹੀਂ ਮਾੜੀ, ਕਿਸਮਤ ਮਾੜੀ ਤੂੰ ਕੀਤੀ ਆਪਦੀ ਆਪ।
ਦੇਈ ਚੱਲ ਬਸ ਕਿਸਮਤ ਨੂੰ ਦੋਸ਼, ਦੇਈ ਚੱਲ, ਦੇਈ ਚੱਲ।
ਹਾਂ।
ਜਲੂਸ ਕਢਾ ਕੇ ਰੱਖਤਾ ਮੇਰਾ ਉੱਥੇ।